ਲੈ ਦੇਖ ਲੈ, ਸੰਧਾਰਾ ਆਇਆ, ਕਿੰਨਾ ਸਮਾਨ ਲਿਆਏ ਆ। ਆ ਸਾਡੇ ਵਾਲੀ ਦਾ ਤਾਂ ਡੱਕਾ ਨਹੀਂ ਆਉਂਦਾ, ਇਹੋ ਜਿਹਾ ਨੰਗਾ ਨਾ ਮੱਥਾ ਲੱਗਿਆ। ਕੋਈ ਚੱਜ ਦੇ ਘਰ ਦੀ ਹੁੰਦੀ ਚੀਜ਼ ਵਕਤ ਤਾਂ ਆਉਂਦੀ। ਦੇ ਨਹੀਂ ਆ ਜਾ ਕੇ ਪੱਟਦੀਆਂ ਗੁੱਤ ਵੀ ਲੈ ਬ- ਉਹਨਾਂ ਦੇ ਤਾਂ ਇੰਨਾ ਕੁਛ ਆ ਗਿਆ। ਨੀ ਵੀਰਪਾਲ।
ਹਾਂ ਮੰਮੀ।
ਹਾਂ ਮੰਮੀ, ਨੰਗਾਂ ਦੀ ਆ ਕੇ ਨਾ ਨੰਗਪਣਾ ਹੀ ਕਰੀ ਜਾਊ। ਆ ਲੀੜੇ ਦੇਖ ਅੱਜ ਇੱਕ ਉਹ ਤੇਰੀ ਚਾਚੀ ਜੀ ਨਾਲ ਉਹਦਾ ਇੰਨਾ ਸੰਧਾਰਾ ਆਇਆ, ਤੇਰਾ ਨਾ ਕੁਛ ਵੀ ਨਹੀਂ ਆਇਆ।
ਮੰਮੀ,
ਕਿੱਥੇ ਨੰਗਾ ਨਾ ਬਾਹ ਪਈ ਆ ਸਾਡੀ।
ਆ ਤੁਸੀਂ ਬਿਸਕੁਟ ਕਾਹਤੋਂ ਆਏ ਸਿਰ ਤੇ?
ਛਿੱਟਾ ਨਾ ਹੋਰ ਕੀ ਕਰਾਂ, ਤੈਨੂੰ ਦਿਖਾਇਆ, ਦੇਖ ਅਗਲੀ ਦਾ ਸੰਧਾਰਾ ਆਇਆ। ਤੇਰੀ ਚਾਚੀ ਦਾ ਸੂਟ ਉਹ ਲੈ, ਤੇਰੇ ਚਾਚੇ ਦੀ ਪਿਸ਼ਾਕ ਉਹ ਲੈ, ਦੋ ਸੂਟ ਆਪਦੀ ਧੀ ਦੇ ਜਮਾਈ ਦੀ ਪਿਸ਼ਾਕ ਉਹਦੇ ਕੰਨਾਂ ਨੂੰ ਲਿਆਏ। ਇੱਥੇ ਅਸੀਂ ਝਾਕੀ ਜਾਂਦੇ ਆ, ਸਾਡਾ ਕਿਹੇ ਜਿਹਾ ਨਾ ਮੱਥਾ ਲੱਗਿਆ ਸੀ ਉਹਨਾਂ ਨਾਲ, ਥੱਲੇ ਆ, ਉੱਤੇ ਆ ਉਹਨਾਂ ਨਾਲ। ਮੇਰੇ ਪੁੱਤ ਨੂੰ ਚਾਰ ਕਿੱਲੇ ਵਾਧਾ ਹੁੰਦੇ ਸੀ, ਕਿੱਥੇ ਬਾਹ ਪਾਈ ਆ ਤੇਰੇ ਨਾਲ ਨੰਗਾਂ ਦੀ ਨਾਲ।
ਮੇਰੀ ਗੱਲ ਤਾਂ ਸੁਣ ਲਓ ਮੰਮੀ। ਮੰਮੀ, ਮੇਰੀ ਗੱਲ ਤਾਂ ਸੁਣ ਲਓ। ਉਦੋਂ ਤਾਂ ਤੁਸੀਂ ਵਿਚੋਲੇ ਨੂੰ ਇਹ ਗੱਲ ਕਹੀ ਸੀ ਵੀ ਭਾਈ ਕੁੜੀ ਸਿਆਣੀ ਤੇ ਕੰਮ ਕਰਨ ਵਾਲੀ ਹੋਣੀ ਚਾਹੀਦੀ ਆ। ਸਾਰਾ ਕੰਮ ਧੰਦਾ ਮੈਂ ਕਰਦੀ ਆ, ਫਿਰ ਤੁਸੀਂ ਹੋਰ ਕੀ ਲੈਣਾ? ਉਦੋਂ ਤਾਂ ਕਹਿੰਦੇ ਸੀ ਸਾਨੂੰ ਦਾਜ ਦੀ ਵੀ ਲੋੜ ਨਹੀਂ ਹੈਗੀ, ਫਿਰ ਹੁਣ ਕਾਹਤੋਂ ਤਾਨੇ ਮਿਹਣੇ ਮਾਰਦੇ ਹੋ ਤੁਸੀਂ?
ਤਾਨੇ ਮਿਹਣੇ ਮਾਰਾਂ ਨਾ, ਐ ਥੋੜੀ ਆਖਿਆ ਸੀ ਵੀ ਕੱਲਾ ਕੁੜੀ ਦੇ ਦੇਣ, ਕੋਈ ਤਿੱਥ ਤਿਉਹਾਰ ਦੇ ਤਾਂ ਬੰਦਾ ਆਉਂਦਾ ਹੀ ਆ, ਨਿੱਜਦਾ ਹੀ ਆ। ਮੇਰਾ ਭਰਾ ਕਈ ਦਿਨਾਂ ਦਾ ਦੇ ਕੇ ਗਿਆ ਸੰਧਾਰਾ, ਤੇਰਾ ਕੋਈ ਵੀ ਨੀ ਨਿੱਜਦਾ ਇੱਥੇ ਆਉਂਦਾ।
ਕੋਈ ਗੱਲ ਨਹੀਂ ਮੰਮੀ, ਆ ਜਾਣਗੇ ਉਹ।
ਕਿੱਥੇ ਨੰਗਾ ਨਾ ਬਾਹ ਪਈ ਐ, ਆ ਜਾਣਗੇ ਉਹ।
ਕਈ ਵਾਰ ਲੇਟ ਫੇਟ ਹੋ ਜਾਂਦੇ ਆ, ਪਰ ਸੰਧਾਰਾ ਤਾਂ ਮੈਨੂੰ ਦੇ ਕੇ ਜਾਂਦੇ ਆ। ਜਿੰਨਾ ਕੁ ਉਹਨਾਂ ਤੋਂ ਸਰਦਾ ਉਹ ਉਹਨਾਂ ਕੁ ਦੇ ਜਾਂਦੇ ਆ।
ਕਿਹੜੇ ਉਹ ਤੈਨੂੰ ਤਿਆਰ ਦੇ ਗਏ? ਮੈਂ ਤਾਂ ਦੇਖੇ ਨੀ ਕਿੱਦਾਂ ਤੈਨੂੰ ਪੀਪਿਆਂ ਦੇ ਪੀਪੇ ਬਿਸਕੁਟਾਂ ਦੇ ਦੇ ਗਏ।
ਪਰ ਤੁਸੀਂ ਇਹ ਬਿਸਕੁਟ ਨਹੀਂ ਸੀ ਏਦਾਂ ਸਿੱਟਣੇ।
ਸਿੱਟਾ ਨਾ ਮੇਰਾ ਮੱਚ ਕੇ ਕਾਲਜਾ ਸ਼ਰੀਕਾਂ ਦੇ ਘਰੇ ਜਾ ਕੇ।
ਮੰਮੀ, ਮੇਰੀ ਗੱਲ ਸੁਣੋ, ਉਹਨਾਂ ਦਾ ਵਿਵਹਾਰ ਉਹਨਾਂ ਨਾਲ ਆ, ਆਪਣਾ ਵਿਵਹਾਰ ਆਪਣੇ ਨਾਲ ਆ ਨਾ। ਪਰ ਇਹ ਥੋੜੀ ਹੁੰਦਾ ਵੀ ਐਵੇਂ ਲੋਕਾਂ ਦੀਆਂ ਗੱਲਾਂ ਦੇ ਵਿੱਚ ਆ ਕੇ ਆਪਣੇ ਘਰੇ ਫਰਕ ਪਾਈ ਜਾਵੋ, ਲੜਾਈ ਕਰੀ ਜਾਵੋ।
ਆਹੋ, ਮੈਂ ਤਾਂ ਕਿਹੜਾ ਨਿਆਣੀ ਆ ਵੀ ਮੈਂ ਲੋਕਾਂ ਦੀਆਂ ਗੱਲਾਂ ਚ ਆਉਣੀ ਆ? ਮੈਂ ਕੋਈ ਨਿਆਣੀ ਆ ਵੀ ਮੈਂ ਲੋਕਾਂ ਦੇ ਮਗਰ ਲੱਗ ਜੂ? ਮੈਨੂੰ ਦੀਦਾ ਨੀ ਕੁਛ? ਕੋਈ ਜਵਾਕ ਦਾ ਤੂੰ ਨੀ ਮੂੰਹ ਦਿਖਾਇਆ, ਕੋਈ ਤਿੱਥ ਤਿਉਹਾਰ ਤੇਰਾ ਨਹੀਂ ਆਉਂਦਾ, ਤੂੰ ਤਾਂ ਚਾਰ ਚੁਫੇਰੇ ਰੱਖਤਾ ਮੈਨੂੰ।
ਕੋਈ ਗੱਲ ਨਹੀਂ ਮੰਮੀ, ਮੈਂ ਉਹਨਾਂ ਨੂੰ ਫੋਨ ਕਰ ਦੂੰਗੀ, ਦੇ ਜਾਣਗੇ ਮੈਨੂੰ ਸੰਧਾਰਾ, ਜਿਹੇ ਜਿਹਾ ਵੀ ਉਹਨਾਂ ਤੋਂ ਕੋਈ ਸਰਿਆ।
ਫੋਨ ਕਰਕੇ ਤਾਂ ਮੰਗਾਇਆ ਜੇ ਇਹ ਜਾਂ ਨਾ ਮੰਗਾਇਆ, ਅਗਲਾ ਆਪਦੀ ਆ ਪਾਉਂਦਾ ਹੁੰਦਾ, ਫੋਨ ਕਰਿਆ ਤੋਂ ਆਉਂਦੇ ਹੁੰਦੇ ਆ ਸੰਧਾਰੇ।
ਮਾਂ, ਲੇਟ ਹੋ ਗਏ, ਕੋਈ ਗੱਲ ਨਹੀਂ। ਕਈ ਵਾਰ ਨਾ ਕੋਈ ਟਿੱਕਾ ਟੁੱਕਾ ਲੱਗ ਗਿਆ ਹੋਊਗਾ ਤਾਂ ਨਹੀਂ ਆਏ ਹੈਗੇ, ਨਹੀਂ ਤਾਂ ਹੁਣ ਨੂੰ ਆ ਜਾਣਾ ਸੀ ਉਹਨਾਂ ਨੇ।
ਹਾਂ ਲੱਗ ਗਿਆ ਡਿੱਕਾ ਨਪੁੱਤੇ ਦੇ ਦੋ ਵੱਜ ਗਏ, ਹਜੇ ਤਾਂ ਇੱਥੋਂ ਪੋਚੇ ਵੀ ਨਹੀਂ ਲੱਗੇ।
ਮਾਂ, ਮੈਂ ਸਾਰਾ ਕੰਮ ਕਰੀ ਜਾਂਦੀ ਆ, ਤੁਹਾਨੂੰ ਪਤਾ ਗਾ ਸਾਰੇ ਕੰਮ ਮੈਨੂੰ ਕਰਨੇ ਪੈਂਦੇ ਆ।
ਹੋਰ ਤੇਰੀ ਮਾਂ ਆਊਗੀ, ਉਹਨੂੰ ਸੱਦ ਲਿਆ ਕਰ ਨਾਲ ਕੰਮ ਕਰਾਉਣ ਨੂੰ, ਤੈਥੋਂ ਨਹੀਂ ਹੁੰਦਾ ਤਾਂ।
ਮੇਰੀ ਮਾਂ ਨੂੰ ਕਾਹਤੋਂ ਤੁਸੀਂ ਬੋਲਦੇ ਹੋ? ਉਹ ਤੁਹਾਨੂੰ ਕਿਹੜਾ ਕੁਛ ਆ ਕੇ ਬੋਲਦੇ ਹੈਗੇ? ਤੁਸੀਂ ਮੇਰੀ ਮਾਂ।
ਬੋਲੂਗੀ ਕੀ ਮੈਨੂੰ? ਮੇਰੇ ਬਰੋਬਰ ਦੀ ਹੋਵੇ ਤਾਂ ਮੈਨੂੰ ਬੋਲ ਪਏ, ਮੈਥੋਂ ਤਾਂ ਬਹੁਤ ਥੱਲੇ ਆ ਉਹ।
ਕੋਈ ਗੱਲ ਨਹੀਂ ਮਾਂ, ਜੇ ਅਸੀਂ ਗਰੀਬ ਆ ਪਰ ਦਿਲ ਦੇ ਤਾਂ ਸਾਫ਼ ਆਂਗੇ।
ਆ ਹੈਗੇ ਦਿਲ ਦੇ ਸਾਫ਼ ਇਹ, ਬਾਹਲੇ ਵੱਡੇ ਦਿਲ ਵਾਲੀ ਆ ਗਈ।
ਹਾਂ ਆ ਕੋਈ ਗੱਲ ਨਹੀਂ ਮੰਮੀ, ਕੋਈ ਟਾਈਮ ਨਾਲ ਕੰਮ ਕਰ ਲਿਆ ਕਰ, ਕਰ ਲਿਆ ਕਰ।
ਚਲ ਕੋਈ ਗੱਲ ਨਹੀਂ ਮੰਮੀ, ਮੈਂ ਚੁੱਕ ਦਿੰਦੀ ਹਾਂ,
ਕੰਮ ਦਾ ਵੀ ਨਹੀਂ ਪਤਾ ਵੀ ਕਦੋਂ ਕੀ ਕੰਮ ਕਰਨੇ ਆ। ਕਰਕੇ ਕੰਮ ਦਾਣਾ ਚਾਹ ਦੀ ਘੁੱਟ ਕਰ ਲੈ।
ਕਰ ਲੈਂਦੀ ਹਾਂ।
ਮਾਰਦੀ ਆ ਸੀਣ ਗਿਆ ਹੁਣ।
ਹਾਏ ਰੱਬਾ, ਮਾਂ ਨੂੰ ਕੀ ਹੋ ਗਿਆ? ਕਿੱਦਾਂ ਦੋ ਮਿੰਟ ਗਈ ਸੀ ਮਾਸੀ ਕੇ ਘਰੇ, ਹੁਣ ਸਰ ਕਲੇਸ਼ ਪਾ ਕੇ ਬਹਿ ਗਈ। ਮੇਰਾ ਕਿਹੜਾ ਜੀ ਨਹੀਂ ਕਰਦਾ ਵੀ ਮੇਰਾ ਸੰਧਾਰਾ ਆਵੇ। ਜੇ ਮੇਰੇ ਮਾਂ ਪਿਓ ਗਰੀਬ ਆ, ਪਰ ਜਿੰਨੇ ਕੁ ਜੋਗਰੇ ਹੈਗੇ ਉਹਨਾਂ ਕੁ ਸੰਧਾਰਾ ਦੇ ਕੇ ਤਾਂ ਜਾਂਦੇ ਆ। ਮਾਂ ਵੀ ਨਾ ਵੱਡੀਆਂ ਗੱਲਾਂ ਕਰਦੀ, ਉਦੋਂ ਤਾਂ ਕਹਿੰਦੀ ਸੀ ਸਾਨੂੰ ਕੁੜੀ ਸਿਆਣੀ ਚਾਹੀਦੀ ਆ, ਕੰਮ ਕਾਰ ਵਾਲੀ ਚਾਹੀਦੀ ਆ। ਨਾਲੇ ਮੈਂ ਸਾਰੇ ਕੰਮ ਧੰਦਾ ਕਰੀ ਜਾਂਦੀ ਆ, ਬਾਹਰ ਅੰਦਰ ਮੈਂ ਨਹੀਂ ਜਾਂਦੀ ਹੈਗੀ, ਫਿਰ ਵੀ ਮਾਂ ਮੈਨੂੰ ਐਂ ਬੋਲਦੇ ਹੈਗੇ। ਕੋਈ ਗੱਲ ਨਹੀਂ, ਇਹਨਾਂ ਨੂੰ ਆ ਜਾਂਦੇ, ਇਹਨਾਂ ਤੋਂ ਫੋਨ ਲੈ ਕੇ ਉਹਦੀ ਮਾਂ ਨਾਲ ਗੱਲ ਕਰਦੀ ਆ। ਕਈ ਵਾਰ ਦਿਮਾਗ ਚੋਂ ਗੱਲ ਨਿਕਲ ਜਾਂਦੀ ਆ। ਕਿਹੜਾ ਇੱਕ ਅੱਧੀ ਹੈਗੀ, ਤਿੰਨ ਮੇਰੀਆਂ ਭੈਣਾਂ ਹੋਰ ਨੇਗੀਆਂ, ਉਹਨਾਂ ਨੂੰ ਵੀ ਤਾਂ ਸੰਧਾਰੇ ਦੇਣੇ ਹੀ ਹੁੰਦੇ ਆ। ਰੱਬਾ, ਤੇਰੀ ਕਿਸਮਤ ਲਿਖਤੀ ਤੂੰ ਸਾਡੀ। ਐਂ ਕਰਦੀ ਆ, ਸਾਰਿਆਂ ਨੂੰ ਪਹਿਲਾਂ ਮਾਂ ਨਾਲ ਗੱਲ ਕਰਦੀ ਆ, ਉਹਨੂੰ ਕਹਿੰਦੀ ਆ ਵੀ ਮਾਂ ਮੈਨੂੰ ਸੰਧਾਰਾ ਤਾਂ ਦੇ ਜਾਓ। ਐਡੀ ਕਿੱਡੀ ਕੁ ਵੱਡੀ ਗੱਲ ਸੀਗੀ ਸੰਧਾਰੇ ਦੀ, ਚਾਰ ਦਿਨ ਲੇਟ ਆ ਜਾਂਦਾ। ਹੈਲੋ।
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 ਹਾਂ ਪੁੱਤ ਵੀਰਪਾਲ, ਕਿਵੇਂ ਆ?
ਅਹ ਠੀਕ ਆ ਮੰਮੀ, ਤੁਸੀਂ ਦੱਸੋ ਕਿਵੇਂ ਹੋ, ਠੀਕ ਹੋ?
ਹਾਂ, ਮੈਂ ਤਾਂ ਠੀਕ ਆ, ਮੈਨੂੰ ਤੇਰੀ ਆਵਾਜ਼ ਜੀ ਹੋਰੋਂ ਲੱਗਦੀ ਆ।
ਨਹੀਂ ਨਹੀਂ ਮੰਮੀ, ਉਹੀ ਲੱਗਦਾ ਤੁਹਾਨੂੰ, ਠੀਕ ਆ ਮੈਂ ਤਾਂ।
ਅੱਛਾ, ਹੋਰ ਘਰੇ ਠੀਕ ਠਾਕ ਆ ਸਾਰੇ?
ਹਾਂ ਵਧੀਆ ਮੰਮੀ, ਸਾਰੇ ਠੀਕ ਆ। ਤੁਸੀਂ ਦੱਸੋ ਵੀਰੇ ਹੁਣਾਂ ਦਾ, ਬਾਪੂ ਦਾ ਕੀ ਹਾਲ ਆ?
ਸਾਰੇ ਠੀਕ ਹੈ। ਮੈਨੂੰ ਹੋਰੋਂ ਜਿਹੀ ਆਵਾਜ਼ ਆਈ ਜਾਂਦੀ ਹੈ, ਕਿਤੇ ਸੱਸ ਨੇ ਤਾਂ ਨੀ ਕੁਛ ਕਹਿਤਾ ਤੇਰੀ ਨੇ?
ਨਾ ਨਾ ਮੰਮੀ, ਅਹ ਸੱਸ ਨੇ ਕੀ ਕਹਿਣਾ, ਉਹ ਤਾਂ ਕੁਛ ਨਹੀਂ ਕਹਿੰਦੇ।
ਹੂੰ।
ਉਹ ਤਾਂ ਮੈਂ ਵੈਸੇ ਹੀ ਸੋਚੀ ਜਾਂਦੀ ਸੀ, ਮੈਂ ਕਿਹਾ ਲੈ ਸਾਰਿਆਂ ਦੇ ਸੰਧਾਰੇ ਆ ਗਏ ਆ, ਮੈਂ ਕਿਹਾ ਮੇਰਾ ਸੰਧਾਰਾ ਆਇਆ ਨਹੀਂ। ਮੈਂ ਕਿਹਾ ਚੱਲ ਮਾਂ ਨੂੰ ਫੋਨ ਲਾ ਕੇ ਪੁੱਛਦੀ ਆ।
ਅੱਛਾ, ਕੋਈ ਨੀ ਪੁੱਤ, ਮੈਂ ਆਉਂਗੀ। ਹਜੇ ਉਹ ਨਾ ਤੇਰੇ ਬਾਈ ਨੂੰ ਤਨਖਾਹ ਨੀ ਮਿਲੀਗੀ।
ਅੱਛਾ।
ਤੇ ਫਿਰ ਜਦੋਂ ਉਹਨੂੰ ਤਨਖਾਹ ਮਿਲ ਗਈ, ਫਿਰ ਮੈਂ ਦੇ ਕੇ ਜਾਊਂ ਪੁੱਤ ਸੰਧਾਰਾ। ਕੋਈ ਨੀ, ਲੇਟ ਫੇਟ ਤਾਂ ਹੋ ਹੀ ਜਾਂਦਾ ਹੈ, ਉਹ ਤਾਂ ਤਿਉਹਾਰ ਤਾਂ ਦੇਣਾ ਹੀ ਆ।
ਹਾਂ ਹਾਂ ਮੰਮੀ, ਮੈਂ ਤਾਂ ਵੈਸੇ ਲਾਇਆ ਸੀ, ਮੈਂ ਕਿਹੜਾ ਤੁਹਾਨੂੰ ਸੰਧਾਰੇ ਵਾਸਤੇ ਲਾਇਆ ਸੀ।
ਹਾਂ।
ਲੇਟ ਫੇਟ ਤਾਂ ਹੋ ਹੀ ਜਾਂਦਾ। ਦੂਜੀ ਭੈਣ ਉਹਨਾਂ ਨੂੰ ਵੀ ਨਹੀਂ ਦੇ ਕੇ ਆਏ?
ਨਾ, ਹਜੇ ਕਿਸੇ ਨੂੰ ਨੀ ਦਿੱਤਾ ਪੁੱਤ, ਉਹਨਾਂ ਨੂੰ ਵੀ ਦੇ ਕੇ ਆਉਣਾ ਹੈ।
ਅੱਛਾ ਅੱਛਾ, ਫਿਰ ਐਂ ਕਰਿਓ ਮੰਮੀ, ਸਾਰਿਆਂ ਨੂੰ ਪਹਿਲਾਂ ਮੇਰੇ ਕੋਲੇ ਆਇਓ, ਅਮ ਬਾਕੀਆਂ ਭੈਣਾਂ ਕੋਲ ਤਾਂ ਦੂਜਿਆਂ ਕੋਲੇ ਫੇਰ ਜਾਈ, ਚੰਗਾ?
ਤੇ ਹਾਂ, ਨਾ ਨਾ, ਉਹ ਪਹਿਲਾਂ ਤੇਰੇ ਕੋਲ ਹੀ ਆਵਾਂਗੇ। ਮੈਨੂੰ ਪਤਾ ਤੇਰੀ ਸੱਸ ਦਾ ਸੁਭਾਅ ਹੋਰ, ਐਵੇਂ ਸੁਣਾਉਂਦੀ ਹੋਊਗੀ ਕਿ ਨਹੀਂ ਕਿਹਾ ਕਦੇ ਤੇ।
ਨਾ ਨਾ ਨਾ, ਮੰਮੀ ਨੇ ਤਾਂ ਮੈਨੂੰ ਕਾਹਦੇ ਵਾਸਤੇ ਸੁਣਾਉਣਾ, ਮੈਂ ਤਾਂ ਵੈਸੇ ਹੀ ਕਹਿਤਾ, ਕਿਉਂਕਿ ਤੁਹਾਨੂੰ ਪਤਾ ਹੀ ਹੈ ਨਾ, ਧੀਆਂ ਨੂੰ ਤਾਂ ਚਾਅ ਹੀ ਹੁੰਦਾ ਜਦੋਂ ਹੋਰਾਂ ਦੇ ਸੰਧਾਰੇ ਆ ਜਾਂਦਾ, ਹਾਂ, ਵੀ ਆਏ ਹੁੰਦਾ ਵੀ ਲੈ ਮੇਰਾ ਵੀ ਸੰਧਾਰਾ ਮੇਰੀ ਮਾਂ ਲੈ ਕੇ ਆਊਗੀ।
ਹੂੰ, ਹਾਂ, ਇਹ ਤਾਂ ਹੈਗਾ ਹੀ ਆ ਪੁੱਤ, ਇਹ ਤਾਂ ਪਤਾ ਹੀ ਹੈ ਹੁਣ।
ਜੀ ਕਿਹਦਾ ਨੀ ਕਰਦਾ, ਜੀ ਤਾਂ ਕਰਦਾ ਪਹਿਲਾਂ ਚ ਹੀ ਦੇ ਦਿਆ ਕਰਗੇ ਤਿਉਹਾਰ ਤਾਂ ਆਉਣ ਤੋਂ ਵੀ ਗੱਲ ਕਰ, ਫਿਰ ਹੁਣ ਤੈਨੂੰ ਪਤਾ ਆਪਣੀ ਵੀ ਮਜਬੂਰੀ ਹੋਈ ਪਈ ਹੈ ਹਨਾ।
ਹਾਂ ਮਾਂ, ਮੈਂ ਤਾਂ ਤੁਹਾਡੀ ਮਜਬੂਰੀ ਸਮਝਦੀ ਆ।
ਆਈ ਆ। ਹਾਂ।
ਚੱਲ ਕੋਈ ਗੱਲ ਨਹੀਂ। ਹੋਰ ਬਾਪੂ ਕਿਤੇ ਗਿਆ ਹੋਇਆ?
ਹਾਂ, ਉਹ ਨਾ ਬਾਜ਼ਾਰ ਗਿਆ ਵਿਆ ਸੀਗਾ ਤੇ ਆਹ ਝੋਨੇ ਵਾਸਤੇ ਦਵਾਈ ਜੀ ਪਾਉਣੀ ਆ, ਕਹਿੰਦੇ ਥੋੜਾ ਜਿਹਾ ਬੀਜਿਆ ਜਿਹੜਾ ਵਾਹਣ ਜਾਂ ਫਿਰ ਉਹਦੇ ਚ ਦਵਾਈ ਬੂਟੀ ਪਾਉਂਦੇ ਆ ਨਾ।
ਅੱਛਾ। ਹਾਂ ਹਾਂ ਤਾਂ ਠੀਕ ਆ।
ਹਾਂ, ਕਹਿੰਦਾ ਮੈਂ ਚੱਕ ਲਿਆ ਮੈਂ ਦਵਾਈ ਜੀ ਪਾਉਣ ਵਾਸਤੇ ਝੋਨੇ ਚ। ਉਹ ਉਧਰ ਵਗ ਗਿਆ ਸੀ ਤੇ ਤੇਰਾ ਵੀਰਾ ਆਉਂ ਗਿਆ ਵੇਖ, ਤੈਨੂੰ ਪਤਾ ਹੀ ਆ।
ਠੀਕ ਆ ਠੀਕ ਆ। ਹਾਂ, ਉਹ ਤਾਂ ਮੈਨੂੰ ਪਤਾ ਬਾਹਰ ਕੰਮ ਕਰਦਾ ਗਾ।
ਹਾਂ, ਤੇ ਤਾਂ ਕਰਕੇ ਫਿਰ ਕੋਈ ਨੀ ਮੈਂ ਭੇਜੂੰਗੀ, ਜੇ ਤਾਂ ਮੁੰਡਾ ਆਇਆ ਤਾਂ ਉਹਨੂੰ ਭੇਜੂੰਗੀ, ਨਹੀਂ ਫਿਰ ਮੈਂ ਆਪ ਆ ਜੂੰਗੀ।
ਚੱਲ ਕੋਈ ਗੱਲ ਨਹੀਂ। ਹਾਂ, ਕੋਈ ਗੱਲ ਨਹੀਂ ਮਾਂ, ਤੁਸੀਂ ਆ ਜਿਓ।
ਹਾਂ।
ਫੋਨ ਕਰਦੀ ਮੈਨੂੰ ਪਹਿਲਾਂ ਆਉਣ ਤੋਂ, ਚੰਗਾ?
ਨਹੀਂ ਆਵਾਂਗੇ, ਆਵਾਂਗੇ ਆਵਾਂਗੇ ਪੁੱਤ। ਹੋਰ ਬੋਲਦੀ ਤਾਂ ਨੀ ਤੇਰੀ ਸੱਸ ਕੁਛ?
ਠੀਕ ਆ। ਨਾ ਨਾ, ਕੁਛ ਨਹੀਂ ਬੋਲੇ।
ਹੂੰ।
ਚੱਲ ਠੀਕ ਆ ਮਾਂ, ਮੈਂ ਨਾ ਕੰਮ ਕਰ ਲਾਂ, ਮੈਂ ਤਾਂ ਉਹੀ ਲਾ ਲਿਆ ਸੀ ਫੋਨ ਬੈਠੀ ਬੈਠੀ ਨੇ।
ਚੱਲ ਕੋਈ ਨੀ ਪੁੱਤ, ਫੇਰ ਕੀ ਹੋ ਗਿਆ ਲਾ ਲਿਆ ਤਾਂ। ਮੈਂ ਤਾਂ ਡਿੱਕੀ ਜਾਂਦੀ ਸੀਗੀ, ਮੈਂ ਕਿਹਾ ਚੱਲ ਜੇ ਫੋਨ ਆਵੇ ਤਾਂ ਵੀਰਪਾਲ ਦਾ ਮੈਂ ਫਿਰ ਕੋਈ ਗੱਲਬਾਤ ਕਰ ਲਾਂ।
ਹਾਂ, ਕੋਈ ਨਾ ਮਾਂ, ਤੁਸੀਂ ਲਾ ਲਿਆ ਕਰੋ ਫੋਨ, ਮੇਰਾ ਥੋੜਾ ਜਿਹਾ ਕੰਮ ਰਹਿੰਦਾ, ਮੈਂ ਕਰ ਲਾਂ।
ਤੇ ਤੂੰ ਤਾਂ ਕੰਮ 'ਚ ਹੀ ਬਿਜੀ ਰਹਿੰਦੀ ਹੈ ਚੌਵੀ ਘੰਟੇ। ਚੱਲ ਠੀਕ ਹੈ ਪੁੱਤ, ਕੋਈ ਨੀ ਫਿਰ।
ਚੰਗਾ ਮਾਂ।
ਲੈ ਹੁਣ ਕੁੜੀ ਤਾਂ ਸੰਧਾਰਾ ਡੀਕਦੀ ਐ, ਦੇਣਾ ਤਾਂ ਪਊਗਾ ਹੀ। ਧੀਆਂ ਨੂੰ ਕੀ ਪਤਾ ਹੁੰਦਾ ਵੀ ਘਰੇ ਕਿਵੇਂ ਹੁੰਦਾ ਗਾ। ਗਾਂ ਸੱਸ ਮੂਹਰੇ ਆ ਵਿਚਾਰੀ, ਸੱਸ ਨੇ ਤਾਂ ਮੰਗ ਹੀ ਲੈਣੀ ਹੈ ਚੀਜ਼, ਫਲਾਨੇ ਨੂੰ ਦੇ ਕੇ ਧੌਂਕੇ ਨੂੰ ਦੇ ਕੇ, ਉਹ ਤਾਂ ਹੈ ਹੀ ਇਹੋ ਜਿਹੀ ਬੁੜੀ ਨਾਲੇ। ਚੱਲ ਕੋਈ ਨੀ ਦੇਵਾਂਗੇ ਸੰਧਾਰਾ ਤਾਂ ਦੇਣਾ ਹੀ ਪਊਗਾ, ਤਾਂ ਦੂਜੀਆਂ ਨੂੰ ਬਾਅਦ ਚ ਫੜਾ ਦੇਂਗੇ, ਪਹਿਲਾਂ ਇਸੇ ਕੋਲ ਹੀ ਪਹੁੰਚਾਂਗੇ, ਜਾਣਾ ਹੀ ਪਊਗਾ ਤਾਂ।
ਲੈ, ਪਹਿਲਾਂ ਚਾਹ ਮੰਮੀ ਨੂੰ ਹੀ ਫੜਾਇਆ ਮਾਂ।
ਵੀਰਪਾਲ।
ਆ ਗਏ ਤੁਸੀਂ? ਜਾਏ ਖੇਤ?
ਹਾਂ ਜਾਏ ਯਾਰ, ਗਰਮੀ ਬਾਹਲੀ ਹੈਗੀ, ਖੇਤ ਤਾਂ ਕੰਮ ਹੀ ਨਹੀਂ ਹੋ ਰਿਹਾ।
ਗਰਮੀ ਤਾਂ ਹੈਗੀ ਆ, ਤੁਹਾਨੂੰ ਕਿੰਨੀ ਵਾਰ ਤਾਂ ਕਿਹਾ ਵੀ ਨਿੰਬੂ ਪਾਣੀ ਲੈ ਲੈ ਜਾ ਕਰੋ ਇੱਥੋਂ ਬਣਵਾ ਕੇ ਪੀ ਲਿਆ ਕਰੋ।
ਉਹ ਨਿੰਬੂ ਪਾਣੀ ਕਿੰਨਾ ਕੁ ਕੰਮ ਕਰੂ? ਕੱਲ ਨੂੰ ਦੋ ਬੰਦੇ ਵਧਾ ਕੇ ਲੈ ਕੇ ਜਾਵਾਂਗੇ ਖੇਤ, ਕਿੰਨਾ ਕੁ ਟਾਈਮ ਐ ਕਰੀ ਜਾਵਾਂਗੇ ਕੰਜੂਸੀ।
ਚਾਹ ਪੀਓਗੇ?
ਨਾ, ਮੈਂ ਨਹੀਂ ਚਾਹ ਪੀਣੀ। ਕੀ ਹੋ ਗਿਆ, ਐ ਢਿੱਲੀ ਜੀ ਹੋਈ ਪਈ ਆ? ਠੀਕ ਤਾਂ ਹੈ?
ਨਹੀਂ ਨਹੀਂ, ਕੁਛ ਨਹੀਂ ਹੋਇਆ, ਉਹੀ ਲੱਗਦਾ ਤੁਹਾਨੂੰ।
ਨਹੀਂ ਲੱਗਦਾ, ਤੇਰਾ ਮੂੰਹ ਦੱਸੀ ਜਾਂਦਾ ਵੀ ਕੋਈ ਗੱਲਬਾਤ ਹੋਈ ਆ।
ਕੋਈ ਗੱਲ ਨਹੀਂ ਹੋਈ, ਤੁਹਾਨੂੰ ਪਤਾ ਤਾਂ ਹੈਗਾ ਸਾਰਾ ਕੁਛ।
ਪਤਾ ਤਾਂ ਹੈਗਾ ਸਾਰਾ ਕੁਝ। ਉਹ ਤੂੰ ਮੈਨੂੰ ਗੱਲ ਦੱਸ, ਗੱਲ ਕੀ ਹੋ ਗਈ?
ਗੱਲ ਕੀ ਹੋਣੀ ਆ, ਆਪਣੇ ਚਾਚੇ ਜੀ ਨੂੰ ਜਸਪ੍ਰੀਤ ਦਾ ਸੰਧਾਰਾ ਆ ਗਿਆ ਸੀਗਾ, ਕਿਤੇ ਮਾਂ ਗਏ ਹੋਣਗੇ ਤੇ ਉਹਨਾਂ ਨੇ ਸਾਰਾ ਕੱਪੜਾ ਲੀੜਾ ਦਿਖਾਤਾ ਹੋਊਗਾ ਵੀ ਇੰਨਾ ਇੰਨਾ ਸੰਧਾਰਾ ਆਇਆ। ਉਹਨਾਂ ਨੇ ਬਿਸਕੁਟ ਪਾ ਕੇ ਦਿੱਤੇ, ਮੈਂ ਪੋਚਾ ਲਾਈ ਜਾਂਦੀ ਸੀ, ਮਾਂ ਨੇ ਆਉਣ ਸਾਰ ਭਗਾ ਕੇ ਨਾਲ ਤਾਂ ਸਾਰੇ ਬਿਸਕੁਟ ਸਿੱਟ ਤੇ, ਨਾਲੇ ਮੈਨੂੰ ਸੌ ਸੌ ਕੁਛ ਸੁਣਾਇਆ, ਕਹਿੰਦੀ ਨੰਗਾ ਤੋਂ ਇੱਕ ਸੰਧਾਰਾ ਵੀ ਨਹੀਂ ਸਰਦਾ।
ਉਹਨੂੰ ਮੈਂ ਪੰਜਾਹ ਵਾਰੀ ਤਾਂ ਸਮਝਾਤਾ, ਪੰਜਾਹ ਵਾਰੀ ਕਿ ਮੈਂ ਸੌ ਵਾਰੀ ਸਮਝਾਤਾ ਵੀ ਭਾਈ ਤੂੰ ਨਾ ਐ ਨਾ ਕਰਿਆ ਕਰ, ਵੀ ਭਾਈ ਕੋਈ ਗੱਲ ਨਹੀਂ ਆ ਜਾਂਦਾ ਹੁੰਦਾ, ਇਹਦਾ ਮਤਲਬ ਇਹ ਨਹੀਂ ਵੀ ਕਿਸੇ ਨੂੰ ਮਾਰਨਾ ਜੇ ਕੋਈ ਗਰੀਬ ਆਗਾ। ਕਿਉਂ ਯਾਰ, ਪਹਿਲਾਂ ਤਾਂ ਕਹਿੰਦੇ ਸੀ, ਕਹਿੰਦੀ ਮੈਨੂੰ ਕੁੜੀ ਕੋਈ ਇਹੋ ਜਿਹੀ ਚਾਹੀਦੀ ਜਿਹੜੀ ਕੰਮਕਾਰ ਕਰੇ, ਹੁਣ ਇਹਨੂੰ ਸੰਧਾਰੇ ਚਾਹੀਦੇ ਆ।
ਹੁਣ ਤੁਸੀਂ ਆਪ ਹੀ ਦੱਸੋ, ਘਰ ਦਾ ਮੈਂ ਸਾਰਾ ਕੰਮ ਧੰਦਾ ਕਰਦੀ ਹਾਂ, ਕਦੇ ਗੇਟਾਂ ਤੋਂ ਬਾਹਰ ਮੈਂ ਨਹੀਂ ਜਾਂਦੀ। ਹੋਰ ਕੀ ਚਾਹੀਦਾ? ਮੰਮੀ ਨੇ ਜਿਹੜੀ ਗੱਲ ਕਹੀ ਸੀ ਉਸ ਗੱਲ ਤੇ ਮੈਂ ਪੂਰਾਂਗੀ, ਪਰ ਜ਼ਰੂਰੀ ਤਾਂ ਨਹੀਂ ਹੁੰਦਾ ਜੇ ਮੇਰੇ ਮਾਂ ਪਿਓ ਗਰੀਬ ਆ, ਤਿੰਨ ਭੈਣਾਂ ਸੀ, ਸੰਧਾਰਾ ਦਿੱਤਾ ਹੀ ਜਾਊਗਾ।
ਉਹ ਉਹਨੂੰ ਆਪ ਨੂੰ ਪਤਾ ਹੈ ਵੀ ਹੁਣ ਸੰਧਾਰਾ ਕਿਵੇਂ ਆਊਗਾ। ਉਹ ਤਾਂ ਵਿਆਹਾਂ ਕਰੀਆਂ ਹੋਈਆਂ ਵੀ ਕੱਲਾ ਮੁੰਡਾ, ਉਹ ਗਾਹਾਂ ਮਸ਼ੀਨ ਤੇ ਗਿਆ ਵਾ, ਹੈ ਪਿਓ ਮੰਜੇ 'ਚ ਪਿਆ ਵਾ, ਕਿਉਂ ਇਹ ਗੱਲਾਂ ਨਪੁਣਾ ਕਰੀ ਜਾਂਦੀ ਆ?
ਪਰ ਮੈਂ ਊਂ ਅੱਜ ਮਾਂ ਨੂੰ ਫੋਨ ਤਾਂ ਕਰਤਾ। ਮਾਂ ਨੂੰ ਮੈਂ ਕਹਤਾ, ਮੈਂ ਕਿਹਾ ਮਾਂ ਸੰਧਾਰਾ ਦੇ ਜਾ, ਪਰ ਮੈਂ ਉਹਨੂੰ ਕਿਸੇ ਗੱਲ ਦੀ ਸੋਹ ਨਹੀਂ ਹੋਣ ਦਿੱਤੀ। ਮੈਂ ਨਹੀਂ ਚਾਹੁੰਦੀ ਸੀ ਵੀ ਮਾਂ ਨੂੰ ਪਤਾ ਲੱਗੇ ਵੀ ਉਹਦੀ ਸੱਸ ਆਏ ਤੰਗ ਕਰਦੀ ਆ।
ਉਹ ਤੂੰ ਕਮਲੀ ਹੈਗੀ? ਤੂੰ ਉਹਨੂੰ ਕਿਉਂ ਫੋਨ ਕੀਤਾ ਯਾਰ? ਉਹਨੂੰ ਕਿਉਂ ਪਰੇਸ਼ਾਨ ਕੀਤਾ? ਲੈ ਕਰਤੀ ਨਾ ਉਹੀ ਗੱਲ ਕਮਲੇ ਵਾਲੀ। ਤੂੰ ਮੇਰੇ ਨਾਲ ਤਾਂ ਰਾਇਵਾੜੀ ਕਰ ਲੈਂਦੀ ਵੀ ਭਾਈ ਮੈਂ ਆਹ ਗੱਲ ਆ ਗਈ, ਮੈਨੂੰ ਦੱਸ।
ਮੈਂ ਤੁਹਾਡੇ ਨਾਲ ਕੀ ਰਾਇਵਾੜੀ ਕਰਦੀ, ਮੈਂ ਤਾਂ ਪੋਚਾ ਲਾਉਣਾ ਵੀ ਔਖਾ ਹੋ ਗਿਆ। ਮਾਂ ਨੇ ਤਾਂ ਉਹ ਗੱਲਾਂ ਕਹਿਤੀਆਂ ਜਿਹੜੀਆਂ ਸੁਣੀਆਂ ਨਹੀਂ ਸੀ ਜਾਂਦੀਆਂ।
ਉਹ ਜਾ ਯਾਰ, ਤੇਰਾ ਵੀ ਨਾ ਬਾਹਲਾ ਦਿਮਾਗ 'ਚ ਫਰਕ ਹੈਗਾ, ਐਵੇਂ ਤੂੰ ਉਹਨਾਂ ਨੂੰ ਤੰਗ ਕਰੀ ਜਾਂਦੀ ਆ। ਮੈਨੂੰ ਤਾਂ ਉਹਨਾਂ ਦੀ ਕੰਡੀਸ਼ਨ ਪਤਾ ਨਾ, ਆਪਾਂ ਤਾਂ ਸਿਆਣੇ ਬਣੇ ਆ, ਪੜ੍ਹੇ ਲਿਖੇ ਹੈਗੇ। ਉਹ ਤਾਂ ਚੱਲ ਬੇਬੇ ਅਨਪੜ੍ਹ ਹੈਗੀ, ਉਹ ਤਾਂ ਪੁਰਾਣੀਆਂ ਗੱਲਾਂ 'ਚ ਡੁੱਬੀ ਰਹਿੰਦੀ ਆ, ਪੁਰਾਣੇ ਖਿਆਲਾਂ ਦੀ ਹੈਗੀ ਹੈਗੀ।
ਹੁਣ ਤੁਸੀਂ ਤਾਂ ਸਮਝਦੇ ਹੋ, ਤੁਸੀਂ ਤਾਂ ਮੇਰਾ ਸਾਥ ਦਿੰਦੇ ਹੋ, ਪਰ ਮਾਂ ਨੂੰ ਕੌਣ ਸਮਝਾਵੇ? ਉਹ ਨਹੀਂ ਨਾ ਸਮਝਦੀ। ਉਹਨੂੰ ਤਾਂ ਐਂ ਬਸ ਇਹਦਾ ਸੰਧਾਰਾ ਚਾਹੀਦਾ, ਕੱਪੜੇ ਗਹਿਣੇ ਚਾਹੀਦੇ ਆ, ਨਿਰਾ ਪੂਰਾ ਸਾਰਾ ਕੁਝ, ਸੂਟ ਸੱਪਾ ਬਿਸਕੁਟ ਵੀ ਤਾਂ ਨਹੀਂ ਹੁੰਦੇ ਹੈਗੇ।
ਉਹ ਜਾ ਯਾਰ,
ਪਿਆਰ ਵੀ ਤਾਂ ਜ਼ਰੂਰੀ ਹੁੰਦਾ ਜਿਹੜਾ ਉਹ ਮੈਂ ਕਰੀ ਜਾਂਦੀ ਆ ਉਹਨਾਂ ਨੂੰ।
ਉਹ ਜਾ ਯਾਰ, ਤੂੰ ਕਿਉਂ ਕਮਲੀਆਂ ਗੱਲਾਂ ਕਰੀ ਜਾਂਦੀ ਆ? ਹੋਰ ਹੀ ਗੱਲਾਂ ਮਾਰੀ ਜਾਂਦੀ ਆ। ਫੜਾ ਦੇ ਚਾਹ ਪਾਣੀ ਉਹਨਾਂ ਨੂੰ, ਮੈਂ ਦੇਖ ਲੂੰਗਾ ਆਪੇ। ਕੋਈ ਗੱਲ ਨੀ, ਤੇਰਾ ਸੰਧਾਰਾ ਵੀ ਆਊ, ਆ ਜਾਣਗੇ ਉਹ, ਮੈਂ ਸਮਝਾ ਦੂੰ ਬੇਬੇ ਨੂੰ ਆਪੇ।
ਮੇਰੀ ਗੱਲ ਸੁਣੋ ਇੱਕ। ਤੁਸੀਂ ਇਹ ਗੱਲ ਮੰਮੀ ਨੂੰ ਨਾ ਦੱਸਿਓ ਵੀ ਮੈਂ ਤੁਹਾਨੂੰ ਆਹ ਗੱਲ ਦੱਸੀ, ਮੁੜ ਕੇ ਐਵੇਂ ਮੇਰੇ ਨਾਲ ਕਲੇਸ਼ ਪਾਉਣਗੇ।
ਓ ਯਾਰ ਤੂੰ ਕਮਲ ਪੁਣਾ ਕਿਉਂ ਕਰੀ ਜਾਂਦੀ ਆ? ਮੈਂ ਕਿਉਂ ਦੱਸੂਗਾ? ਜਾ ਯਾਰ ਤੂੰ ਕੋਈ ਨਾ, ਫੜਾ ਦੇ ਚਾਹ ਪਾਣੀ, ਮੈਂ ਆ ਗਿਆ। ਮੈਨੂੰ ਦੋ ਕੁ ਘੰਟੇ ਲੱਗ ਜਾਣਗੇ, ਮੈਨੂੰ ਕੰਮ ਆ ਥੋੜਾ ਜਿਹਾ।
ਠੀਕ ਆ, ਪਰ ਮੈਂ ਇਹਨਾਂ ਨੂੰ ਗੱਲ ਤਾਂ ਦੱਸਤੀ, ਪਰ ਮੇਰਾ ਮਨ ਵੀ ਡਰੀ ਜਾਂਦਾ ਵੀ ਕਿਤੇ ਐਵੇਂ ਮਾਂ ਮੇਰੇ ਨਾਲ ਕਲੇਸ਼ ਨਾ ਪਾਵੇ। ਪਰ ਉਹ ਇਹ ਤਾਂ ਮੇਰਾ ਪੂਰਾ ਸਾਥ ਦਿੰਦੇ ਆ। ਚੱਲ ਜੇ ਇਹ ਮੇਰੇ ਨਾਲ ਆ, ਨਹੀਂ ਦੱਸਦੇ, ਮੈਨੂੰ ਯਕੀਨ ਆਉ ਤਾਂ ਮਾਂ ਨੂੰ ਕੋਈ ਗੱਲ ਨਹੀਂ ਦੱਸਦੇ। ਪਹਿਲਾਂ ਮਾਂ ਨੂੰ ਚਾਹ ਫੜਾਇਆ ਮਾਂ, ਐਵੇਂ ਮੁੜ ਕੇ ਬੋਲਣ ਲੱਗ ਜਾਣਗੇ।
ਕਿਵੇਂ ਆਇਆ ਸੀ ਪੁੱਤ ਤੂੰ?
ਮਾਂ, ਮੈਂ ਨਾ ਤਾਂ ਚਾਹ ਪੀਣੀ ਆ ਤੇ ਨਾ ਪਾਣੀ ਪੀਣਾ।
ਹਾਂ।
ਗੱਲ ਤੈਨੂੰ ਨਾ ਮੈਂ ਮੋਟੀ ਮੋਟੀ ਜਿਹੀ ਵੀ ਦੱਸੂਗਾ।
ਅੱਛਾ।
ਗੱਲ ਐ ਆ, ਤੈਨੂੰ ਪਤਾ ਆ।
ਚਾਹ ਤਾਂ ਮੈਂ ਬਣਾ ਲਿਆਉਂਦੀ ਘੁੱਟ, ਮਸਾਂ ਤਾਂ ਆਇਆ।
ਨਹੀਂ ਮਾਂ, ਮੇਰੀ ਗੱਲ ਸੁਣ, ਮੈਂ ਨਾ ਤਾਂ ਵੀਰਪਾਲ ਨੂੰ ਦੱਸ ਕੇ ਆਇਆ ਤੇ ਨਾ ਦੱਸ ਕੇ ਆਇਆ ਆਪਦੀ ਮਾਂ ਨੂੰ, ਮੈਂ ਉਹੀ ਆ ਗਿਆ।
ਹੂੰ। ਅੱਛਾ। ਅੱਛਾ, ਸੌਖਾ ਹੁਣ ਤਾਂ?
ਹੈ ਤਾਂ ਸੌਖਾ, ਮੈਂ ਤੈਨੂੰ ਦੱਸਦਾ।
ਹੂੰ।
ਅੱਜ ਨਾ ਮੈਂ ਹੁਣ ਤੈਨੂੰ ਕਿਵੇਂ ਦੱਸਾਂ, ਮੇਰੀ ਵੱਡੀ ਭਾਬੀ ਨੂੰ ਨਾ ਸੰਧਾਰਾ ਦੇ ਗਏ ਤੇ ਮੈਨੂੰ ਹੁਣ ਆਪਣੇ ਘਰ ਦਾ ਸਰਕਲ ਪਤਾ ਹੀ ਹੈਗਾ।
ਕੋਈ ਨੀ ਪੁੱਤ, ਦੱਸ ਦੇ, ਆਪਾਂ ਹੀ ਆ। ਅੱਛਾ।
ਉਹ ਵੀਰਪਾਲ ਦਾ ਤੇ ਮੰਮੀ ਦਾ ਕਲੇਜਾ ਹੋ ਗਿਆ ਆਪਸ ਚ, ਹਨਾ।
ਹਾਂ, ਉਹ ਤਾਂ ਫਿਰ
ਹੁਣ
ਤੇਰੀ ਮੰਮੀ ਦੀ ਵੀ ਮਾੜੀ ਗੱਲ ਹੈ ਪੁੱਤ, ਐਂ ਤਿਉਹਾਰ ਦਾ ਤਾਂ ਪਤਾ ਹੀ ਹੁੰਦਾ ਸਾਰਿਆਂ ਨੂੰ ਵੀ ਦੇਊਗਾ ਹੀ ਚੰਗਾ ਮਾੜਾ ਜਿਹੇ ਜਿਹਾ ਸਰਿਆ। ਹੁਣ ਸਾਥੋਂ ਹਜੇ ਪਹੁੰਚਿਆ ਨਹੀਂ ਗਿਆ, ਆਉਣਾ ਹੀ ਸੀ ਅਸੀਂ ਬਸ ਦੋ ਚਾਰ ਦਿਨਾਂ ਚ।
ਮਾਂ, ਮੈਂ ਤਾਂ ਸਾਰਾ ਕੁਝ ਸਮਝਦਾ ਹਨਾ, ਮਜਬੂਰੀ ਵੀ ਸਮਝਦਾ ਵੀ ਬਾਪੂ ਜੀ ਤਾਂ ਮੰਜੇ ਤੇ ਪਏ ਹੈਗੇ।
ਹਾਂ। ਹੋਰ।
ਹਾਂ, ਮੈਂ ਤੁਹਾਡੇ ਕੋਲੇ ਤਾਂ ਹੀ ਆਇਆ, ਤੁਸੀਂ ਨਾ ਬੇਫਿਕਰ ਹੋ ਕੇ ਆ ਜਿਓ।
ਹਾਂ।
ਤੁਸੀਂ ਆਉਣਾ ਕਦੋਂ ਆ?
ਅੱਛਾ।
ਆ ਲਓ, ਤੁਸੀਂ ਨਾ ਨਾ ਕਰਿਓ ਵੀ ਪਹਿਲਾਂ ਵਾਲੀ ਗੱਲ ਕਰਦਾ।
ਹੂੰ। ਇਹ ਤਾਂ ਰਹਿਣ ਦਿੰਦਾ ਪੁੱਤ, ਕੋਈ ਨੀ, ਮੈਂ ਆਪੇ ਦੇ ਆਊਂ ਜਿਵੇਂ।
ਨਹੀਂ ਮਾਂ, ਤੁਸੀਂ ਐਂ ਕਰਿਓ, ਤੁਸੀਂ ਕੱਲ ਨੂੰ ਨਾ ਆਉਣਾ ਹੀ ਆਉਣਾ ਗਾ, ਤਾਂ ਕਿ ਮੇਰੀ ਮਾਂ ਦੀਆਂ ਅੱਖਾਂ ਠੰਡੀਆਂ ਹੋ ਜਾਣ ਤੇ ਉਹਦੀ ਨਜ਼ਰ 'ਚ ਨਾ ਵੀਰਪਾਲ ਨਹੀਂ ਗਿਰਨੀ ਚਾਹੀਦੀ।
ਹੂੰ।
ਤੁਹਾਨੂੰ ਆਪ ਨੂੰ ਹੀ ਪਤਾ ਹਨਾ।
ਹੋਰ ਇਹ ਤਾਂ ਹੈਗਾ ਪੁੱਤ, ਜੀ ਕਿਹਦਾ ਕਰਦਾ ਨੀਵੇਂ ਝੁਕਾਉਣ ਨੂੰ ਹਨਾ।
ਮਾਂ, ਮੈਨੂੰ ਸਾਰਾ ਕੁਝ ਪਤਾ ਹਨਾ ਵੀ ਤੁਹਾਡੇ ਘਰ ਦੇ ਹਾਲਾਤ ਕੀ ਆ, ਕਿਵੇਂ ਹੈਗੇ।
ਤੇ ਹੋਰ ਹੋਰ ਐਂ ਤਾਂ ਹੈਗਾ ਹੀ ਹੈ, ਫਿਰ ਤੇਰੀ ਮਾਂ ਨੂੰ ਵੀ ਸੋਚਣਾ ਚਾਹੀਦਾ, ਪਤਾ ਹੀ ਹੈ ਵੀ ਕਰਜ਼ ਜੇ ਇਹਨਾਂ 'ਚ ਇੰਨੀ ਪਹੁੰਚ ਹੁੰਦੀ ਤਾਂ ਫਿਰ ਕੁਛ ਦੇ ਦੇ ਨਾ ਦਿੰਦੇ ਅਸੀਂ ਖੁੱਲਾ।
ਮਾਂ, ਕੋਈ ਗੱਲ ਨਹੀਂ, ਐਤਕੀ ਨਾ ਗੱਲਾਂ ਸਾਰੀਆਂ ਕਲੀਅਰ ਹੀ ਕਰ ਦੂੰਗਾ ਮੈਂ।
ਅੱਛਾ, ਕਰਨੀਆਂ ਪੈਣਗੀਆਂ ਪੁੱਤ।
ਹਾਂ, ਮਾਂ ਦੀਆਂ ਅੱਖਾਂ ਤੇ ਜਿਹੜੀ ਪੱਟੀ ਬੰਨੀ ਵੀ ਆ ਨਾ, ਉਹ ਐਤਕੀ ਮੈਂ ਖੋਲ ਦੂੰਗਾ, ਤੁਸੀਂ ਬੇਫਿਕਰ ਹੋ ਜਾਓ।
ਹੂੰ।
ਇਸ ਤੋਂ ਬਾਅਦ ਵੀਰਪਾਲ ਨੂੰ ਕੁਝ ਵੀ ਨਹੀਂ ਕਹੂਗੀ। ਪਹਿਲਾਂ ਤਾਂ ਕਹਿੰਦੀ ਸੀ ਮੈਨੂੰ ਕੰਮ ਵਾਲੀ ਕੁੜੀ ਚਾਹੀਦੀ ਆ।
ਹਾਂ।
ਮੇਰੀ ਮਾਂ ਪਤਾ ਨਹੀਂ ਕਿਹਦੀਆਂ ਉਂਗਲਾਂ ਤੇ ਚੜ੍ਹਦੀ ਹੈਗੀ, ਐਵੇਂ ਬੋਲੀ ਜਾਂਦੀ ਰਹਿੰਦੀ ਆ ਮਗਰ ਲੱਗ ਕੇ ਆਂਢੀਆਂ ਗੁਆਂਢੀਆਂ ਦੇ। ਠੀਕ ਆ, ਜੇ ਆਂਢੀਆਂ ਗੁਆਂਢੀਆਂ ਦੀਆਂ ਬਹੂਆਂ ਦਾ ਸੰਧਾਰਾ ਆ ਗਿਆ, ਕੰਮ ਵੀ ਤਾਂ ਉਹ ਆਪਦੀਆਂ ਸੱਸਾਂ ਤੋਂ ਕਰਾਉਂਦੀਆਂ।
ਹਾਂ, ਕਰਾਉਂਦੀਆਂ, ਇਹ ਤਾਂ ਹੈ ਹੀ ਹੈ, ਇਹ ਤਾਂ ਪਤਾ ਹੀ ਹੈ। ਤੇ ਹੁਣ ਤੇਰੀ ਮਾਂ ਮੌਜ ਨਾਲ ਬੈਠੀ ਰਹਿੰਦੀ ਹੈ, ਸਾਰਾ ਕੰਮ ਮੇਰੀ ਕੁੜੀ ਕਰਦੀ ਹੈ।
ਉਹ ਮਾਂ, ਚਲੋ ਕੋਈ ਗੱਲ ਨਹੀਂ, ਤਾਂ ਹੀ ਫਿਰ ਮੈਂ ਤਾਂ ਉਹਦੇ ਨਾਲ ਆ ਨਾ।
ਤੂੰ ਤਾਂ ਪੁੱਤ ਹੋਵੇਂਗਾ ਹੀ, ਤਾਂ ਹੀ ਤਾਂ ਅਸੀਂ ਬੈਠੇ ਹਾਂ ਚੁੱਪ ਕਰੇ ਵੀ ਚੱਲ ਆਪੇ ਹੈਗਾ ਸ਼ਨੀ ਉਹਦੇ ਨਾਲ, ਆਪੇ ਅਹ, ਕੁਛ ਮਰਜ਼ੀ ਕਹੇ ਆਪਦੀ ਮਾਂ ਨੂੰ।
ਚੱਲ ਮੇਰੀ ਗੱਲ ਸੁਣੋ, ਉਹ ਬਾਈ ਤਾਂ ਨਿੱਕਾ, ਕੀ ਪਤਾ ਕਦੋਂ ਆਊਗਾ ਹਨਾ।
ਹਾਂ।
ਤੁਸੀਂ ਬਾਪੂ ਜੀ ਨੂੰ ਇੱਕ ਘੰਟਾ ਛੱਡ ਕੇ ਨਾ ਤੁਸੀਂ ਆਉਣਾ ਜ਼ਰੂਰ ਆ, ਠੀਕ ਆ?
ਹੂੰ। ਨਾ ਕੋਈ ਨੀ ਪੁੱਤ, ਮੈਂ ਅੱਜ ਭਲੇ ਤਾਂ ਅੱਜ ਹੀ ਬਹਿਨੀ ਆ, ਮੈਂ ਸ਼ਾਮ ਤੱਕ ਮੇਰਾ ਪਤਾ ਲੱਗ ਗਿਆ ਤਾਂ ਮੈਂ ਆਈ ਜਾਊਂਗੀ,
ਬਸ ਜੇ ਅੱਜ ਆ ਜਾਓ ਤਾਂ ਬਾਹਲਾ ਚੰਗਾ ਗਾ।
ਤੇ ਨਹੀਂ ਫਿਰ ਸਵੇਰੇ ਤਾਂ ਪੱਕਾ ਹੀ ਆ ਜਾਊਂਗੀ ਸੁਬਾਹ ਠੰਡੇ ਠੰਡੇ।
ਬਸ ਠੀਕ ਆ, ਆ ਜਾਓ, ਕੰਮ ਨਿਬੜੂਗਾ ਸਾਰਾ, ਠੀਕ ਆ।
ਨਾ ਨਾ ਕੋਈ ਨੀ ਪੁੱਤ, ਆਉਂਗੀ ਮੈਂ ਤਾਂ, ਭਾਰ ਲਾਉਣਾ ਆਪਦਾ ਲਾ ਆਉਂਗੀ ਹਨਾ।
ਹੋਰ ਨਹੀਂ ਐਵੇਂ ਕਲੇਸ਼ ਤੇ, ਜਿੰਨਾ ਟਾਈਮ ਤੁਸੀਂ ਨਹੀਂ ਆਉਂਦੇ ਉਨਾ ਟਾਈਮ ਕਲੇਸ਼ ਹੋਈ ਜਾਊ ਨੂੰਹ ਸੱਸ ਚ।
ਹੋ ਹੀ ਜਾਊ ਹੋਰ। ਨਾ ਕੋਈ ਨੀ, ਮੈਂ ਸਵੇਰੇ ਹੀ ਆਉਂਗੀ ਪੁੱਤ, ਚੱਲ ਕੋਈ ਨੀ। ਤੇ ਜੇ ਤੂੰ ਚਾਹ ਚੁ ਪੀਣੀ ਹੈ ਤਾਂ ਮੈਂ ਬਣਾ ਲਿਆਉਣੀ ਆ ਪਾਣੀ ਪੂਣੀ।
ਨਹੀਂ ਨਹੀਂ ਮਾਂ, ਮੈਂ ਤੁਹਾਨੂੰ ਦੱਸੀ ਜਾਂਦਾ, ਮੈਂ ਚੋਰ ਇਹ ਗੱਲ ਦਾ ਵੀਰਪਾਲ ਨੂੰ ਵੀ ਨਹੀਂ ਪਤਾ ਲੱਗਣਾ ਚਾਹੀਦਾ।
ਹੂੰ। ਨਾ ਮੈਂ ਨੀ ਗੱਲ ਕਰਦੀ ਵੀ ਮੇਰੇ ਕੋਲੇ ਨਹੀਂ ਗਿਆ ਸੀਗਾ।
ਹਾਂ, ਤਾਂ ਕਿ ਉਹਦੀ ਜ਼ਿੰਦਗੀ ਤੇ ਹਨਾ ਦਾਗ ਲੱਗ ਜੂਗਾ ਵੀ ਹਾਂ ਭਾਈ ਪਹਿਲਾਂ ਪ੍ਰਾਹੁਣਾ ਪੈਸੇ ਦੇ ਕੇ ਆਇਆ, ਫੇਰ ਉਹ ਮੇਰੇ ਕੋਲੇ ਆਈ ਆ।
ਹੋਰ ਹੋਰ ਚੱਲ ਸ਼ਾਬਾਸ਼ ਏ ਪੁੱਤ ਜਿਹੜਾ ਤੂੰ ਆ ਗਿਆ, ਕੁਛ ਮੈਂ ਕੋਲੋਂ ਕਰਨ ਨੂੰ ਕੁਛ ਇਹ ਹੋ ਗਿਆ, ਮੇਰਾ ਪੜਦਾ ਰਹਿ ਜੂਗਾ ਹਨਾ।
ਚੱਲ ਠੀਕ ਆ ਮਾਂ, ਕੋਈ ਗੱਲ ਨੀ।
ਕੋਈ ਨੀ ਕੋਈ ਨੀ ਪੁੱਤ, ਮੈਂ ਸੁਣ ਨੀਵਾਂ ਨੀ ਝਾਕਣ ਦਿੰਦੀ ਤੇਰੀ ਮਾਂ ਮੂਹਰੇ।
ਠੀਕ ਆ ਮਾਂ।
ਲੈ ਵਿਚਾਰਾ ਇਹ ਤਾਂ ਇੰਨਾ ਸੋਚਦਾ ਹੈ, ਇਹਦੇ ਮੂੰਹ ਨੂੰ ਮੈਂ ਨੀ ਬੋਲਦੀ ਕੁਛ। ਇਹਦੀ ਮਾਂ ਦੇ ਤਾਂ ਏਡੀ ਗਿੱਠ ਦੀ ਜੀਭ ਲੱਗੀ ਐ, ਉਹ ਤਾਂ ਪਹਿਲੀਆਂ ਚ ਹੀ ਭਾਲਦੀ ਐ ਸੰਧਾਰੇ ਵੀ ਮੈਨੂੰ ਸੰਧਾਰੇ ਹੋਣ। ਸੰਧਾਰੇ ਤਾਂ ਜਾਣਦੀ ਐ, ਧੀ ਨੂੰ ਵੀ ਰੱਖ ਲੈ ਮੇਰੀ ਨੂੰ ਸੰਭਾਲ ਕੇ, ਸਾਰੀ ਦਿਹਾੜੀ ਉਹ ਤੋਂ ਕੰਮ ਕਰਾਈ ਜਾਂਦੀ ਐ, ਸਿਆਣੇ ਵਰਗੀ ਧੀ ਰੋਲਦੀ ਮੇਰੀ। ਕੋਈ ਨੀ ਚੱਲ ਜਾਣਾ ਤਾਂ ਪਊਗਾ ਹੀ, ਭਾਰ ਤਾਂ ਲਾਉਣਾ ਹੀ ਪੈਣਾ ਮੈਨੂੰ। ਚੱਲ ਇਹ ਨੀ ਤਿਆਰ ਹੁੰਦੀ ਐ, ਜਾਈ ਆਉਣੀ ਆ ਫਿਰ, ਕਹਿ ਕੇ ਗਿਆ।
ਹੋਰ ਦੱਸ ਮਾਂ, ਸਾਰੇ ਠੀਕ ਨੇਗੇ?
ਠੀਕ ਹੈ ਪੁੱਤ, ਵਧੀਆ ਸਾਰੇ, ਤੂੰ ਦੱਸ।
ਤੁਸੀਂ ਫੋਨ ਕਰ ਦੇ, ਮੈਂ ਤਾਂ ਠੀਕ ਆ।
ਹਮ।
ਤੁਸੀਂ ਫੋਨ ਕਰ ਦੇਣਾ ਸੀਗਾ, ਤੁਹਾਨੂੰ ਸਣੀ ਲੈ ਆਉਂਦਾ।
ਦੇਖਾਂ ਕੌਣ ਆਇਆ।
ਹੁਣ ਬਸ ਮੈਂ ਆਖਿਆ ਦੁਪਹਿਰੇ ਪਏ ਹੋਣਗੇ, ਕਿੱਧਰ ਜਵਾਕ ਮੱਚੂਗਾ।
ਪਤਾ ਨੀ ਕੀ ਸੰਧਾਰੇ ਦੀ ਲਿਆਈ ਐ। ਹੂੰ।
ਉਹ ਤਾਂ ਗੱਲ ਠੀਕ ਆ ਮਾਂ, ਮੈਂ ਪਾਣੀ ਲਿਆ।
ਮੰਮੀ ਆ ਗਈ, ਬਹਿ ਜਾ ਮੰਮੀ ਤੁਸੀਂ।
ਹਾਂ, ਪਾਣੀ ਲਿਆ ਦੇ ਪੁੱਤ ਘੁੱਟ।
ਬੈਠੇ।
ਹਾਂ, ਮੈਂ ਲਿਆਉਂਦੀ ਆ।
ਸਤਿ ਸ੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਭੈਣ ਜੀ। ਹੋਰ ਠੀਕ ਹੈ ਸਾਰੇ?
ਹਾਂ, ਠੀਕ ਹੈ, ਵਧੀਆ।
ਛਾਵੇਂ ਹੋ ਜਾ, ਧੁੱਪ ਚ ਮੰਜਾ ਡਾ ਰੱਖਿਆ।
ਕੋਈ ਨੀ, ਚੱਲ ਇੱਥੇ ਹੀ ਡਿਆ ਪਿਆ ਸੀ, ਮੈਂ ਇੱਥੇ ਹੀ ਬਹਿ ਗਈ।
ਹੂੰ ਲੈ ਸੰਧਾਰੇ ਨੂੰ ਦੱਸ ਕੀ ਸੀ, ਸਾਡੇ ਸਾਰਾ ਕੁਛ ਹੈ ਰੱਬ ਦਾ ਦਿੱਤਾ।
ਤੂੰ ਬੈਠ। ਕੋਈ ਨੀ ਭੈਣੇ, ਫਿਰ ਜਿਹੜਾ ਜਾਗਰ ਵੀਰਾ ਉਹ ਤਾਂ ਕਰਨਾ ਪੈਂਦਾ।
ਕਰਨਾ ਤਾਂ ਪੈਂਦਾ, ਚੱਲ ਕੋਈ ਗੱਲ ਨਹੀਂ, ਸਭ ਕੁਛ ਹੈ, ਘਰੋਂ ਨਿਕੜਿਆ ਨੂੰ ਕੁਛ ਮਿਲਦਾ ਨਹੀਂ ਸੀ।
ਐਂ ਤਾਂ ਹੈਗਾ, ਚੱਲ ਫਿਰ ਵੀ ਝਾਕ ਤਾਂ ਹੁੰਦੀ ਆ ਕੁੜੀਆਂ ਨੂੰ ਤਾਂ।
ਝਾਕ ਤਾਂ ਹੁੰਦੀ ਹੈ, ਚੱਲ ਆਏ ਆ ਹੁਣ ਕਿੱਥੇ ਦੁਪਹਿਰੇ ਤੂੰ ਮੱਚੀ ਆਈ, ਆਉਣਾ ਜਾਣਾ ਕਿਹੜਾ ਸੌਖਾ ਹੈਗਾ।
ਕੋਈ ਨੀ, ਫਿਰ ਆਪਦੀ ਧੀ ਖਾਤਰ ਆਈ ਐ, ਧੀਆਂ ਖਾਤਰ ਤਾਂ ਆਉਂਦਾ ਹੀ ਆ ਮਾਂ ਪਿਓ।
ਆਈ ਤਾਂ ਉਹਦੀ ਧੀਆਂ ਖਾਤਰ ਹੀ ਆਉਂਦਾ ਮਾਂ ਪਿਓ।
ਆ ਲਓ ਮਾਂ, ਪਾਣੀ ਪੀ ਲਓ।
ਲੈ ਪੁੱਤ।
ਮੈਂ ਤੈਨੂੰ ਆਈ ਨੀ ਵੀ ਚੱਲ ਨਾ ਭੱਜਦੀ, ਕੀ ਜ਼ਰੂਰੀ ਸੀ ਸੰਧਾਰੇ ਦੀ, ਘਰੇ ਕਿਹੜਾ ਇਹਨੂੰ ਸੰਧਾਰੇ ਨੀ ਮਿਲਦੇ।
ਹੈ ਤਾਂ ਬਥੇਰਾ ਕੁਛ, ਤੇ ਗੱਲ ਕਰ ਫਿਰ ਜਿਹੜਾ ਜਾਗਰ ਵੀਰਾ ਉਹ ਤਾਂ ਫਿਰ ਕਰਨਾ ਹੀ ਪੈਂਦਾ। ਹੁਣ ਮੈਂ ਆਖਿਆ ਪਹਿਲਾਂ ਵੀਰਪਾਲ ਕੋਲੇ ਜਾ ਆਵਾਂ, ਦੂਜੀਆਂ ਕੋਲੇ ਹਜੇ ਬਾਅਦ ਚ ਜਾਊਂਗੀ।
ਹੂੰ। ਹੋਰ ਮੈਂ ਆਈ ਆ ਨੀ ਦੋ ਕੋਲੇ ਹੋਰ ਜਾਣਾ, ਚਲ ਉਧਰ ਵਗ ਜਾਂਦੀ।
ਚੱਲ ਮਾਂ, ਤਾਂ ਤੁਸੀਂ ਬਹੁਤ ਵਧੀਆ ਕੀਤਾ ਜਿਹੜਾ
ਕੋਈ ਨੀ।
ਹੋਰ ਪੁੱਤ?
ਸੰਧਾਰਾ ਲੈ ਕੇ ਆ ਗਏ। ਤੁਹਾਨੂੰ ਪਤਾ ਮੈਨੂੰ ਤਾਂ ਬਾਹਲੀ ਉਡੀਕ ਸੀਗੀ, ਮੈਂ ਤਾਂ ਹੀ ਸੋਚੀ ਜਾਂਦੀ ਸੀ ਵੀ ਸਾਰਿਆਂ ਦੇ ਸੰਧਾਰੇ ਆ ਗਏ, ਮੇਰਾ ਇਕੱਲੀ ਦਾ ਸੰਧਾਰਾ ਨਹੀਂ ਆਇਆ।
ਨਹੀਂ, ਆਉਣਾ ਹੀ ਸੀ ਪੁੱਤ, ਥੋੜਾ ਜਿਹਾ ਬਸ ਤੈਨੂੰ ਪਤਾ ਘਰੇ ਕੰਮ ਧੰਦਾ ਹੋ ਜਾਂਦਾ, ਨਿਕਲਿਆ ਨਹੀਂ ਜਾਂਦਾਗਾ।
ਉਹ ਤਾਂ ਮੈਨੂੰ ਸਾਰਾ ਹੀ ਪਤਾ, ਤੂੰ ਮੈਨੂੰ ਐਂ ਦੱਸ ਵੀ ਬਾਪੂ ਕਿਵੇਂ ਆ, ਠੀਕ ਆ ਹੁਣ?
ਹਾਂ, ਠੀਕ ਠੀਕ ਹੈ, ਠੀਕ ਹੈ, ਵਧੀਆ, ਦਵਾਈ ਖਾਈ ਜਾਂਦਾ।
ਅੱਛਾ, ਚੱਲ ਦਵਾਈ ਬੂਟੀ ਨਾ
ਹਾਂ,
ਤੇ
ਟਾਈਮ ਸਿਰ ਦਵਾ ਦਿਆ ਕਰੋ ਉਹਨੂੰ।
ਨਹੀਂ, ਦਵਾਈ ਜਾਨੀ ਆ।
ਚਾਹ ਲਿਆ ਦੇ ਬਣਾ ਕੇ ਤੇਰੀ ਮੰਮੀ ਵਾਸਤੇ।
ਕੋਈ ਨੀ, ਬਣਾ ਲੂਗੀ ਚਾਹ ਬਿੰਦ।
ਕੋਈ ਗੱਲ ਨਹੀਂ ਮੰਮੀ, ਮੈਂ ਬਣਾ ਲੈਣੀ ਆ। ਤੇ ਵੀਰਾ ਕਿਵੇਂ ਆ, ਠੀਕ ਆ?
ਠੀਕ ਹੈ, ਠੀਕ, ਵਧੀਆ ਸਾਰੇ।
ਕੀ ਕਹਿੰਦਾ ਹੁਣ, ਕਦੋਂ ਆਉਂਗਾ ਮੈਂ?
ਆਹ ਤਾਂ ਜਦੋਂ ਕਿਤੇ ਵਿਹਲਾ ਜਿਹਾ ਹੋਇਆ ਉਦੋਂ ਜਾਵਾਂਗੇ, ਹੁਣ ਤਾਂ ਹਜੇ ਕਿਹੜਾ ਝੋਨੇ ਝੋਨੇ ਚ ਬਿਜੀ ਆ।
ਹਾਂ, ਉਹ ਤਾਂ ਹੈਗਾ।
ਹਾਂ,
ਚੱਲ ਕੋਈ ਗੱਲ ਨਹੀਂ, ਜਦੋਂ ਵੀਰਾ ਆ ਗਿਆ ਨਾ ਉਹਨੂੰ ਜ਼ਰੂਰ ਭੇਜੀ ਮੇਰੇ ਕੋਲੇ, ਉਹਨੂੰ ਕਹੀਂ ਵੀ ਤੈਨੂੰ ਵੀਰਪਾਲ ਯਾਦ ਕਰਦੀ ਸੀਗੀ।
ਨਾ ਕੋਈ ਨੀ, ਆਊਗਾ।
ਨਾਲੇ ਨਾ ਦੂਜਿਆਂ ਕੋਲੇ ਸੰਧਾਰਾ ਟਾਈਮ ਨਾਲ ਦੇ ਆਇਆ ਕਰੋ, ਫਿਰ ਤੁਹਾਨੂੰ ਪਤਾ ਨਾ ਲੇਟ ਹੋ ਜਾਂਦੇ ਹੋ ਤੁਸੀਂ ਵੀ ਕੰਮਾਂ 'ਚ ਤਾਂ ਫਿਰ ਕੰਮ ਤਾਂ ਮੁੱਕਦੇ ਹੀ ਨਹੀਂ ਹੁੰਦੇ ਮਾਂ। ਫਿਰ ਟਾਈਮ ਨਾਲ ਜਾਓਗੇ ਤਾਂ ਵਧੀਆ, ਨਹੀਂ ਫਿਰ ਐਵੇਂ ਤੁਹਾਨੂੰ ਪਤਾ ਲੋਕਾਂ ਦੇ ਮੂੰਹ ਨਹੀਂ ਝਾਕ ਕੇ ਜਾਂਦੇ ਆ ਵੀ ਫਲਾਨੇ ਦਾ ਸੰਧਾਰਾ ਆ ਗਿਆ, ਫਲਾਨੇ ਦਾ ਆ ਗਿਆ ਨਾ, ਫਿਰ ਔਖਾ ਹੋ ਜਾਂਦਾ ਹੈ।
ਹੋਰ ਐਂ ਤਾਂ ਹੋ ਜਾਂਦਾ ਪੁੱਤ, ਫਿਰ ਮੈਂ ਵੀ ਆਪਦਾ ਘਰ ਦਾ ਲੋਟ ਵੇਖਣਾਗਾ। ਹੁਣ ਕਿਸੇ ਦੀ ਕਿਹੜਾ ਰੀਸ ਹੁੰਦੀ ਆ, ਜਦੋਂ ਟਾਈਮ ਲੱਗਣਾ ਫਿਰ ਉਹਦੀ ਆਉਣਾ ਸੀ ਮੈਂ ਤਾਂ ਹਨਾ।
ਹਾਂ, ਉਹ ਤਾਂ ਹੈਗਾ।
ਹੁਣ ਮੈਂ ਕਿਹਾ ਪਹਿਲਾਂ ਵੀਰਪਾਲ ਕੋਲੇ ਜਾਵਾਂ ਤੇ ਹੋਰ
ਚੱਲ ਵਧੀਆ ਕੀਤਾ ਮਾਂ, ਤੁਸੀਂ ਬੈਠੋ ਗੱਲਾਂ ਮਾਰੋ ਮੰਮੀ ਨਾਲ ਤੇ ਮੈਂ ਤੁਹਾਡੇ ਵਾਸਤੇ ਚਾਹ ਬਣਾ ਲਿਆਵਾਂ।
ਉੱਥੇ ਅੰਦਰ ਹੀ ਪਿਆ ਦੀ ਚਾਹ, ਧੁੱਪੇ ਪਿਆਵੇਂਗੀ?
ਕੋਈ ਨੀ,
ਧੁੱਪੇ ਮੰਜਾ ਡਾ ਰੱਖਿਆ ਨੀ ਵੀ ਮੈਂ ਅੰਦਰ ਹੀ ਲੈ ਜਾ।
ਕੋਈ ਗੱਲ ਨਹੀਂ ਮੰਮੀ। ਚੱਲ ਮਾਂ ਐਂ ਕਰੋ, ਤੁਸੀਂ ਚੱਲੋ ਅੰਦਰ ਹੀ ਆ ਜਾਓ।
ਚੱਲ ਅੰਦਰ।
ਹੋਰ ਇੱਥੇ ਤਾਂ ਧੁੱਪ ਤਾਂ ਬਾਹਲੀ ਐ, ਇੰਨੀ ਗਰਮੀ ਪਈ ਜਾਂਦੀ ਐ, ਤੂੰ ਅੰਦਰ ਏਸੀ ਚ ਲੈ ਜਾ, ਇੱਥੇ ਹੀ ਲੈ ਕੇ ਬਹਿ ਗਈ।
ਕੋਈ ਨੀ ਭੈਣ ਜੀ, ਮੰਜਾ ਡਿਆ ਪਿਆ ਸੀ, ਫਿਰ ਮੈਂ ਇੱਥੇ ਬਹਿ ਗਈ।
ਮਾਂ ਚੱਕ ਲਓ ਤੁਸੀਂ,
ਕੋਈ ਨੀ ਮੈਂ ਚੱਕ ਲਿਆਉਂ।
ਚੱਕ ਲਈ ਚੱਲ ਫਿਰ ਭੈਣ ਜੀ, ਲਿਆ ਮੈਨੂੰ ਫੜਾ ਦੇ।
ਹਾਂ ਚਲੋ ਤੁਸੀਂ ਚਲੋ ਅੰਦਰ।
ਆ ਲੈ ਜਾਓ ਕੇਲਾ।
ਚੱਲ ਆ ਜਾਓ।
ਆਉਣੀ ਪਤਾ ਨੀ ਕੀ ਟਰੱਕ ਭਰ ਕੇ ਲਿਆਈ ਆ ਸੰਧਾਰੇ ਦਾ, ਸੰਧਾਰੇ ਤੇ ਮਾਵਾਂ ਧੀਆਂ ਨਾਬਰ ਹੋਈਆਂ ਬੈਠੀਆਂ। ਚੱਲ ਲੈ ਜਾਨੀ ਅੰਦਰ, ਦੇਣੀ ਆ ਕੀ ਕੁਛ ਲਿਆਈ ਆ।
ਹੂੰ ਖਨੀ ਕੀ ਮਾਂ ਇਹਨੂੰ ਬਾਹਲਾ ਹੀ ਕੁਛ ਦੇਗੀ। ਲੈ ਆਈ ਸੜੇ ਜੇ ਬਿਸਕੁਟ ਆ, ਸੜੇ ਜੇ ਲੀੜੇ ਆ, ਬੜੇ ਜੇ ਕੇਲੇ ਚੱਕ ਲਈ। ਇਹੋ ਜਿਹੀਆਂ ਚੀਜ਼ਾਂ ਹੁੰਦੀਆਂ ਨੀ ਵੀਰਪਾਲ। ਪਤਾ ਨੀ ਸੀਸੇ ਮੂਹਰੇ ਕੀ ਕਰੀ ਜਾਂਦੀ ਹੈ।
ਹਾਂਜੀ ਮੰਮੀ।
ਉਹ ਜਿਹੜੇ ਤੇਰੀ ਮਾਂ ਸੂਟ ਲਈ ਇਹਨੂੰ ਫੜਾ ਦੀ, ਮੈਂ ਨਹੀਂ ਰੱਖਣਾ। ਇਹੋ ਜਿਹੇ ਸੂਟ ਤਾਂ ਮੈਂ ਲਾਗੀਆਂ ਨੂੰ ਨਹੀਂ ਦਿੰਦੀ, ਜਿਹੋ ਜਿਹਾ ਉਹ ਸੜਿਆ ਸੂਟ ਲਈ ਹੈ। ਉਹ ਕੋਈ ਸੂਟ ਪਾਉਣ ਵਾਲਾ?
ਲੈ ਮੰਮੀ, ਇੰਨਾ ਸੋਹਣਾ ਤਾਂ ਸੂਟ ਆ, ਨਾਲੇ ਸੂਟ ਨੂੰ ਕੀ ਹੋਇਆਗਾ?
ਹੋਣਾ ਹੀ ਸੀ ਸੋਹਣਾ ਸੂਟ, ਮੈਂ ਨਹੀਂ ਪਾਉਂਦੀ ਇਹੋ ਜਿਹੇ ਸੜੇ ਸੂਟ। ਮੈਂ ਤਾਂ ਕਦੇ ਲਾਗੀ ਨੂੰ ਨਹੀਂ ਦਿੱਤਾ ਕੋਈ ਇਹੋ ਜਿਹਾ ਸੜਿਆ ਸੂਟ।
ਮੰਮੀ, ਤੁਸੀਂ ਐਂ ਕਾਹਤੋਂ ਬੋਲਦੇ ਹੋਗੇ? ਇੰਨਾ ਵਧੀਆ ਸੂਟ ਲੈ ਕੇ ਆਏ ਹੈਗੇ। ਪਹਿਲਾਂ ਤਾਂ ਉਹ ਸੰਧਾਰਾ ਨਹੀਂ ਸੀ ਲੈ ਕੇ ਆਉਂਦੇ, ਉਦੋਂ ਤੁਸੀਂ ਇਹ ਗੱਲ ਕਹਿੰਦੇ ਸੀ ਵੀ ਭਾਈ ਤੇਰੇ ਪੇਕਿਆਂ ਦਾ ਸੰਧਾਰਾ ਨਹੀਂ ਆਇਆ, ਤੇ ਹੁਣ ਜੇ ਮੇਰੇ ਪੇਕਿਆਂ ਦਾ ਉਹ ਸੰਧਾਰਾ ਦੇ ਗਏ, ਹੁਣ ਤੁਸੀਂ ਸੜਿਆ ਜਿਹਾ ਫਰਕ ਦਿਓਗੇ ਉਹਨੂੰ।
ਫਿਰ ਜਿਹੋ ਜਿਹਾ ਹੈਗਾ ਉਹੋ ਜਿਹਾ ਹੀ ਪਰਖੂ। ਹੁਣ ਮੈਂ ਐਵੇਂ ਕਹਿ ਦੂੰ ਵੀ ਬਾਹਲਾ ਹੀ ਸੋਹਣੇ ਆ।
ਮੇਰੀ ਗੱਲ ਸੁਣ ਲਓ ਮਾਂ, ਰਾਜੀ ਰਹੋ ਚਾਹੇ ਗੁੱਸੇ ਰਹੋ, ਪਰ ਮੈਂ ਸੂਟ ਨਹੀਂ ਮੋੜਦੀ। ਰੱਖਣਾ ਨਾ ਰੱਖਣਾ ਤੁਹਾਡੀ ਮਰਜ਼ੀ ਆ।
ਫਿਰ ਮੈਂ ਮੈਂ ਨਹੀਂ ਰੱਖਣਾ ਸੂਟ ਆਪਦਾ, ਤੂੰ ਸਮਾ ਕੇ ਪਾ ਲੈ। ਨਾ ਮੈਂ ਰੱਖਾਂ, ਨਾ ਮੈਨੂੰ ਲੋੜ ਆ ਰੱਖਣ ਦੀ।
ਕੋਈ ਗੱਲ ਨਹੀਂ,
ਇਹੋ ਜਿਹੇ ਸੜੇ ਲੀੜੇ ਮੈਂ ਤਾਂ ਊਂ ਹੀ ਨਹੀਂ ਪਾਉਂਦੀ।
ਤੁਸੀਂ ਨਹੀਂ ਪਾਉਣਾ ਨਾ ਪਾਓ, ਪਰ ਮੈਨੂੰ ਤਾਂ ਸੂਟ ਇੰਨਾ ਸੋਹਣਾ ਲੱਗਿਆ, ਮੇਰੀ ਮਾਂ ਲੈ ਕੇ ਆਈ ਸੀ। ਨਾਲੇ ਜਿੰਨਾ ਕੁ ਉਹਨਾਂ ਤੋਂ ਸਰਿਆ ਉਹਨਾਂ ਕੁ ਉਹਨਾਂ ਨੇ ਕਰਤਾ।
ਤੇਰੀ ਮਾਂ ਲਿਆਈ ਆ ਨਾ, ਤੈਨੂੰ ਤਾਂ ਤਾਂ ਸੋਹਣਾ ਲੱਗਿਆ।
ਮਾਵਾਂ ਦੀਆਂ ਤਾਂ ਹਰ ਇੱਕ ਚੀਜ਼ ਦਿੱਤੀ ਵੀ ਵਧੀਆ ਲੱਗਦੀ ਹੁੰਦੀ ਹੈ ਧੀਆਂ ਨੂੰ। ਕੋਈ ਗੱਲ ਨਹੀਂ, ਤੁਹਾਡੀ ਮਰਜ਼ੀ ਹੈ ਰੱਖਣਾ ਨਾ ਰੱਖਣਾ।
ਨਾ ਮੈਂ ਨਹੀਂ ਰੱਖਣਾ, ਤੂੰ ਚੱਕ ਕੇ ਆਪਦੀ ਪੇਟੀ 'ਚ ਰੱਖ ਲੈ। ਤੇਰੀ ਮਾਂ ਤੈਨੂੰ ਦੇ ਗਈ, ਉਹ ਦਾਜ ਵਾਲੇ ਸਮਾਨ 'ਚ ਹੀ ਰੱਖ ਲੈ, ਇੱਕ ਚੀਜ਼ ਹੋਰ ਵੱਧ ਜੂ ਤੇਰੀ।
ਮੰਮੀ, ਕਿਉਂ ਤੁਸੀਂ ਸਾਰਾ ਦਿਨ ਤਾਨੇ ਮਿਹਣੇ ਮਾਰਦੇ ਰਹਿੰਦੇ ਹੋ?
ਮਾਰਦੀ ਇਹਨੂੰ।
ਦਾਜ ਦਾਜ, ਜਦੋਂ ਤੁਸੀਂ ਉਦੋਂ ਤਾਂ ਉਹਨਾਂ ਨਾਲ ਇਹ ਗੱਲ ਕਰੀ ਸੀ ਵੀ ਭਾਈ ਸਾਨੂੰ ਦਾਜ ਨਹੀਂ ਚਾਹੀਦਾ, ਸਾਨੂੰ ਕੁੜੀ ਚਾਹੀਦੀ ਹੈ, ਹੈਂ? ਤੇ ਹੁਣ ਤੁਸੀਂ ਦਾਜ ਦੇ ਸਾਰਾ ਦਿਨ ਤਾਨੇ ਮਿਹਣੇ ਮਾਰੀ ਜਾਂਦੇ ਹੋ। ਕਿਸੇ ਪਾਸੇ ਤਾਂ ਮੇਰਾ ਖਹਿੜਾ ਛੱਡ ਦਿਓ।
ਤੇ ਸਾਨੂੰ ਕੀ ਪਤਾ ਸੀ ਜਮੀ ਆਏ ਗੁੱਤੋਂ ਫੜ ਕੇ ਕੱਢ ਦੇਣਗੇ ਤੈਨੂੰ।
ਮੇਰਾ ਪਿਓ ਬਿਮਾਰ ਰਹਿੰਦਾ, ਅਸੀਂ ਤਿੰਨ ਧੀਆਂ, ਠੀਕ ਆ ਨਾ? ਤੁਹਾਨੂੰ ਵੀ ਪਤਾ ਤਿੰਨ ਧੀਆਂ ਦਾ ਬੋਝ ਕਿੰਨਾ ਵੱਡਾ ਹੁੰਦਾ। ਕੱਲਾ ਮੇਰਾ ਜਵਾਕ ਭਰਾ ਗਾ ਉਹ, ਹੈਂ, ਕਮਾਉਂਦਾ ਗਾ, ਤੇ ਇੰਨਾ ਹੀ ਬਹੁਤ ਆ ਜਿਹੜਾ ਦੇ ਲੈ ਗਏ। ਹੋਰ ਕੀ ਭਾਲਦੇ ਹੋ ਤੁਸੀਂ?
ਕੀ ਦੇ ਗਈ ਆ? ਸੜੇ ਬਿਸਕੁਟ ਦੇਗੀ, ਖਾ ਲਾ ਉਹਨਾਂ ਨੂੰ, ਉਹਨਾਂ ਨੂੰ ਤਾਂ ਕਿਸੇ ਦੇਣ ਜੋਗਰੀ ਵੀ ਨਹੀਂ।
ਉਹ ਮਾਂ ਬਸ ਕਰ, ਬਸ ਕਰ, ਬਸ ਕਰ, ਆ ਗਿਆ ਨਹੀਂ।
ਆ ਗਿਆ। ਹਾਂ ਬਸ ਇਹਦਾ ਚਮਚਾ ਬਣਿਆ ਰਿਹਾ ਘਰ।
ਇਹਦਾ ਚਮਚਾ ਨਹੀਂ ਬਣਦਾ ਮੈਂ।
ਹਾਂ,
ਜੇ ਮੈਂ ਗੱਲਾਂ ਦੱਸਣ ਤੇ ਆ ਗਿਆ ਨਾ, ਫਿਰ ਮੁੜ ਕੇ ਤੇਰਾ ਮੂੰਹ ਨਹੀਂ ਰਹਿਣਾ।
ਉਹ ਬੱਸ ਕਰੋ ਤੁਸੀਂ, ਕਿਉਂ ਐਵੇਂ ਕਲੇਸ਼ ਪਾਇਆ?
ਤੂੰ ਦੱਸ ਹੀ ਦੇ ਕੀ ਗੱਲਾਂ ਦੱਸੇਗਾ ਤੂੰ? ਹਾਂ, ਸਾਰਾ ਦਿਨ ਰੰਨ ਦਾ ਚਮਚਾ ਬਣਿਆ ਰਹਿੰਦਾ।
ਮਾਂ ਦੀ ਥਾਂ ਤੇ
ਜਾ ਵੀਰਪਾਲ, ਤੂੰ ਜਾ ਇੱਥੋਂ।
ਮੇਰੀ ਗੱਲ ਸੁਣੋ, ਤੁਸੀਂ ਐਵੇਂ ਕੁਛ ਨਾ ਬੋਲੋ, ਕੋਈ ਗੱਲ ਨਹੀਂ। ਮਾਂ ਦਾ ਜਿਹੜਾ ਕੁਛ ਬੋਲਦੀ ਆ ਬੋਲਦੇ ਰਹੋ।
ਕਦੇ ਵੀ ਤਾਂ ਮਾਂ ਦਾ ਬਣ ਜਾ ਕਰ, ਕਿਸੇ ਵੇਲੇ ਵੀ ਨੀ ਮਾਂ ਦੀ ਤਾਂ ਸੁਣਦਾ।
ਪੁੱਤ ਤਾਂ ਮੈਂ ਮਾਂ ਦਾ ਹੀ ਰਹੂੰਗਾ ਤੇ ਮਾਂ ਦਾ ਹੀ ਸੁਣਦਾ।
ਹੂੰ, ਨਹੀਂ ਸੁਣਦਾ ਜੇ।
ਮਾਂ, ਮਾੜੀ ਮੋਟੀ ਨਾ ਸੰਗ ਸ਼ਰਮ ਮੰਨ ਲਿਆ ਕਰ, ਮੈਂ ਤੈਨੂੰ ਇਹ ਗੱਲਾਂ ਕਹਿੰਦਾ ਚੰਗਾ ਨਹੀਂ ਲੱਗਦਾ, ਤੂੰ ਮੇਰੀ ਮਾਂ ਗੀ।
ਕਿ ਮਾਂ ਨੇ ਕੀ ਕਰਤਾ ਸੰਗ ਸ਼ਰਮ ਨੂੰ?
ਕੀ ਕਰਤਾ?
ਤੂੰ ਕਿਤੇ ਨਾ ਗੱਲ ਟਿਕਾਣੇ ਦੀ ਕਰ ਲਿਆ ਕਰ, ਪਤਾ ਤੈਨੂੰ? ਅੱਛਾ ਠੀਕ ਆ, ਇਹਨੂੰ ਤਾਂ ਤੂੰ ਕਹੀ ਜਾਂਦੀ ਆ ਮਾਂ, ਉਹਨੂੰ ਤਾਂ ਤੂੰ ਕਹੀ ਜਾਂਦੀ ਆ। ਜੇ ਤੇਰੀਆਂ ਗੱਲਾਂ ਮੈਂ ਯਾਦ ਕਰਾਉਣ ਲੱਗ ਗਿਆ ਨਾ, ਮੁੜ ਕੇ ਤੂੰ ਤੜਫ ਉੱਠੇਂਗੀ। ਤਾਂ ਹੀ ਵੀਰਪਾਲ ਨੂੰ ਇੱਥੋਂ ਤੋਰਤਾ ਮੈਂ।
ਨਾ ਮੇਰੀਆਂ ਕੀ ਆ, ਦੱਸ ਦੇ। ਜਿੱਥੇ ਤੇਰੀ ਰੰਨ ਬੋਲੀ ਜਾਂਦੀ ਹੈ, ਹੁਣ ਤੂੰ ਵੀ ਬੋਲ ਲੈ।
ਤੇ ਮੈਂ ਬੋਲਣ ਤੇ ਆ ਗਿਆ ਨਾ, ਮੁੜ ਕੇ ਮਾਂ ਤੇਰਾ ਆਹ ਮੂੰਹ ਨਹੀਂ ਰਹਿਣਾ।
ਬੋਲ ਹੀ ਦੇ।
ਕੀ ਬੋਲਦੇ ਆ? ਤੂੰ ਸੰਧਾਰਾ ਸੰਧਾਰਾ ਕਰੀ ਜਾਂਦੀ ਆ। ਤੈਨੂੰ ਪਤਾ ਮਾਮਾ ਕਿਵੇਂ ਸੰਧਾਰਾ ਲੈ ਕੇ ਆਇਆ?
ਕਿਉਂ?
ਜਿੱਦੇ ਮਾਮੇ ਨੂੰ ਤੂੰ ਫੋਨ ਲਾਇਆ ਸੀ ਨਾ ਵੀ ਇੱਥੇ ਆਉਣਾ ਪਊ, ਇੱਕ ਰੁਪਿਆ ਨਹੀਂ ਸੀ।
ਹੂੰ।
ਮਾਮੀ ਪਤਾ ਕਿੰਨੀ ਬਿਮਾਰ ਸੀ? ਪਹਿਲਾਂ ਜਾ ਕੇ ਮਾਮੇ ਨੂੰ ਦਸ ਹਜ਼ਾਰ ਰੁਪਿਆ ਦੇ ਕੇ ਆਇਆ, ਫੇਰ ਮਾਮਾ ਤੇਰੇ ਕੋਲੇ ਆਇਆ।
ਹੈਂ, ਸੱਚੀ?
ਸੱਚੀ ਵੇ, ਜੇ ਇਹ ਗੱਲਾਂ ਮੈਂ ਬਹੂ ਨੂੰ ਦੱਸਣ ਲੱਗ ਗਿਆ, ਆ ਮੂੰਹ ਨਹੀਂ ਰਹਿਣਾ ਤੇਰਾ।
ਚੁੱਪ ਕਰ ਜਾ, ਵੱਢਣ ਜੋਗਿਆ, ਉਹਨੂੰ ਨਾ ਸੁਣ ਜਾਣ।
ਹਾਂ, ਉਹਨੂੰ ਨਾ ਸੁਣ ਜਾਣ।
ਹਾਂ।
ਹੁਣ ਤੈਨੂੰ ਉਹਦੇ ਲੀੜੇ ਵੀ ਮਾੜੇ ਲੱਗਣ ਲੱਗ ਗਏ, ਹੁਣ ਤੈਨੂੰ ਉਹਦੇ ਕੇਲੇ ਵੀ ਮਾੜੇ ਲੱਗਣ ਲੱਗ ਗਏ। ਆਪ ਲਿਆਉਂਦੀ ਫਿਰ, ਹੁਣ ਸੌ ਰੁਪਏ ਦੇ ਕੇਲਿਆਂ ਨਾਲ ਰੱਜੇਂਗੀ ਤੂੰ।
ਫਿਰ ਵੀ ਬੱਸ ਕਰ ਹੁਣ, ਮੈਨੂੰ ਕੀ ਪਤਾ ਸੀ। ਪਰ ਮੈਂ ਐ ਨੀ, ਤੇਰੇ ਮਾਮੇ ਦੇ ਇਹ ਕਿਹੜੇ ਟਾਈਮ ਦਾ ਦਿਨ ਆ ਗਿਆ ਮਾੜਾ, ਜਿਹੜਾ ਤੂੰ ਆ ਨਾ ਮਾਮੇ ਨੂੰ ਇੱਥੋਂ ਦਸ ਹਜ਼ਾਰ ਲਿਆ।
ਮੈਨੂੰ ਕੀ ਪਤਾ, ਤੂੰ ਉੱਥੋਂ ਹੀ ਐਡੀ ਹੋ ਕੇ ਆਈ ਆ ਸੱਠ ਪੈਂਹਠ ਸਾਲਾਂ ਦੀ, ਤੈਨੂੰ ਕਿਹੜਾ ਪਤਾ ਨਹੀਂ ਵੀ ਮਾਮਾ ਕਿੱਡੀ ਕੁ ਜ਼ਮੀਨ ਜਾਇਦਾਦ ਦਾ ਮਾਲਕ ਹੈਗਾ।
ਵੇ ਸਭ ਕੁਝ ਸੀਗਾ, ਸਭ ਕੁਝ ਸੀਗਾ ਉਹਨਾਂ ਦੇ, ਮੇਰੇ ਪਿਓ ਹੁੰਦੇ।
ਸਭ ਕੁਝ ਸੀਗਾ ਉਹਨਾਂ ਦਾ, ਸਭ ਕੁਝ ਸੀਗਾ।
ਹਾਂ।
ਦਾ ਜਾ ਕੇ ਉਹਨੂੰ ਕਹਿ ਦੇ ਹੁਣ ਵੀ ਭਾਈ ਕੋਈ ਗੱਲ ਨਹੀਂ। ਸੰਧਾਰਾ ਆਏ ਤੋਂ ਵੀ ਪਛਤਾਵਾ ਲੱਗਿਆ ਰਿਹਾ ਵੀ ਹੁਣ ਮੇਰੀ ਮਾਂ ਆਈ ਕਿਉਂ।
ਚੱਲ ਕੋਈ ਨੀ, ਹੁਣ ਮੈਨੂੰ ਮਾਫ ਕਰ ਦੇ, ਉਦੋਂ ਤਾਂ ਮੈਂ ਕੀ ਮਾਫੀਆਂ ਮੰਗਾ।
ਮੈਂ ਕਾਹਦਾ ਮਾਫ ਕਰਾਂ? ਤੂੰ ਉਹਨੂੰ ਆਪਦੀ ਨੂੰਹ ਤੋਂ ਮਾਫੀ ਮੰਗ, ਮੈਨੂੰ ਕੀ ਹੈ, ਮੈਂ ਕੀ ਸੰਧਾਰਾ ਮੰਗਾਇਆ ਸੀ?
ਚੱਲ ਕੋਈ ਨੀ, ਐਦੂ ਗਾਹਾਂ ਨੂੰ ਨਾ ਤੇਰੇ ਮਾਮੇ ਨੂੰ ਦਸ ਹਜ਼ਾਰ ਦੇਈ, ਨਾ ਮੈਂ ਸੰਧਾਰਾ ਉਹਦਾ ਪਰਖਾ ਨਾ ਮੇਰਾ ਆਵੇ। ਠੀਕ ਹੈ, ਕੋਈ ਲੋੜ ਨੀ ਕਿਸੇ ਨੂੰ ਪੈਸੇ ਦੇਣ ਦੀ, ਕਹਿ ਦਿੰਨੀ ਆ।
ਹੁਣ ਜਾ ਕੇ ਉਹਨੂੰ ਕਹਿ ਦੇ।
ਹਾਂ।